ਹਾਇ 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 ਹਾ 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 ਹਾਇ how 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 ਹਾਇ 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 how. ਪੂਰੇ ਲਾ ਮੋੜਾ ਇਧਰੋਂ ਓਏ, ਤਾਹਾਂ ਨੂੰ ਝਾੜ ਦੇ।
ਜਿਵੇਂ ਪਾਣੀ ਦੀ ਜ਼ਰੂਰਤ ਹੁੰਦੀ ਹੈ ਪਿਆਸ ਬੁਝਾਉਣ ਵਾਸਤੇ, ਜਿਵੇਂ ਮਿੱਟੀ ਦੀ ਜ਼ਰੂਰਤ ਹੁੰਦੀ ਹੈ ਬੂਟਾ ਲਾਉਣ ਵਾਸਤੇ। ਚੰਨੀ ਲੋਕੀ ਅਕਸਰ ਮੈਨੂੰ ਪੁੱਛਦੇ ਨੇ, ਐਨੇ ਦੋਸਤਾਂ ਨੂੰ ਕਿੰਜ ਖੁਸ਼ ਰੱਖ ਲੈਣਾ? ਇਹਨਾਂ ਨੂੰ ਕੀ ਪਤਾ ਪਹਿਲਾਂ ਖੁਦ ਨੂੰ ਰਵਾਉਣਾ ਪੈਂਦਾ ਕਿਸੇ ਨੂੰ ਹਸਾਉਣ ਵਾਸਤੇ, ਪਹਿਲਾਂ ਖੁਦ ਨੂੰ ਰਵਾਉਣਾ ਪੈਂਦਾ ਕਿਸੇ ਨੂੰ ਹਸਾਉਣ ਵਾਸਤੇ। ਮੇਰੇ ਬਹੁਤ ਹੀ ਸਤਿਕਾਰਯੋਗ ਸੱਜਣੋ, ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ Ghaint Bakriyan wala ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਹਰ ਵਾਰੀ ਕਿਸੇ ਨਵੇਂ ਬੱਕਰੀਆਂ ਵਾਲੀ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਜ਼ਿੰਦਗੀ ਦੇ ਤਜਰਬੇ ਜਾਣਦੇ ਹਾਂ, ਕਿੰਨਾ ਸਮਾਂ ਉਹਨਾਂ ਨੂੰ ਬੱਕਰੀਆਂ ਚਾਰਦਿਆਂ ਨੂੰ ਹੋ ਗਿਆ, ਕੀ ਕੀ ਉਹ ਆਪਣੀ ਬੱਕਰੀਆਂ ਨੂੰ ਖਵਾਉਂਦੇ ਨੇ, ਕਿਵੇਂ ਉਹ ਬੱਕਰੀਆਂ ਦਾ ਜਿਹੜਾ ਪਾਲਣ ਪੋਸ਼ਣ ਕਰਦੇ ਨੇ। ਤੇ ਬੱਕਰੀਆਂ ਦੇ ਬਾਰੇ ਨਵੀਆਂ-ਨਵੀਆਂ ਜਾਣਕਾਰੀਆਂ ਲੈਣ ਦੇ ਲਈ ਸਾਡਾ ਚੈਨਲ Ghaint Bakriyan wala ਕਰ ਲਓ ਸਬਸਕ੍ਰਾਈਬ। ਦੋਸਤੋ, ਆਓ ਤੁਹਾਡੀ ਮੁਲਾਕਾਤ ਕਰਾਉਣੇ ਆ ਬਾਈ ਜੀ ਦੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਹਾਡਾ ਜੀ ਬਹੁਤ ਧੰਨਵਾਦ, ਸਾਡੀ ਜਿਹੜੀ ਵੀਡੀਓ ਬਣਾਉਣ ਆਏ ਬੱਕਰੀਆਂ ਵਾਲਿਆਂ ਦੀ, ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਬਾਈ ਆਪਣਾ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਤਾਂ ਕੀ ਹੈ?
ਨਾਮ ਮੇਰਾ ਜਰਨੈਲ ਜੈਲਾ ਵੀ ਕਹਿ ਦਿੰਦੇ ਆ ਵੀ।
ਅੱਛਾ ਜੀ, ਜਰਨੈਲ ਸਿੰਘ ਜੈਲਾ ਕਹਿ ਲਈਏ ਦਾ ਹਨਾ।
ਹਾਂਜੀ ਹਾਂਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਢਬਾਲੀ ਆ ਜੀ,
ਅੱਛਾ, ਢਬਾਲੀ। ਤੇ ਜ਼ਿਲ੍ਹਾ ਕਿਹੜਾ ਲੱਗ ਜਾਂਦਾ ਜੀ ਆਪਣਾ?
ਜ਼ਿਲ੍ਹਾ ਆਪਾਂ ਨੂੰ ਪੈਂਦਾ ਬਠਿੰਡਾ ਜੀ, ਤਹਿਸੀਲ ਫੂਲ।
ਅੱਛਾ, ਬਠਿੰਡਾ ਜ਼ਿਲ੍ਹਾ। ਠੀਕ ਹੈ ਜੀ। ਦੋਸਤੋ, ਬਠਿੰਡਾ ਜ਼ਿਲ੍ਹਾ ਤਹਿਸੀਲ ਫੂਲ ਦੇ ਵਿੱਚ ਖੜੇ ਆ। ਤੇ ਬਾਈ ਜੀ ਹਨਾ, ਸਭ ਤੋਂ ਪਹਿਲਾਂ ਇਹੀ ਗੱਲ ਆ ਜਾਂਦੀ ਹੈ ਵੀ ਆਪਾਂ ਨੂੰ ਬੱਕਰੀਆਂ ਚਾਰਦਿਆਂ ਨੂੰ ਸਮਾਂ ਕਿੰਨਾ ਹੋ ਗਿਆ?
ਦੋ ਸਾਲ ਹੋ ਗਏ ਵੀਰੇ, ਅਸੀਂ ਨਵਾਂ ਹੀ ਕੰਮ ਕਰਿਆ।
ਅੱਛਾ, ਨਵਾਂ ਕੰਮ ਕਰਿਆ।
ਹਾਂ, ਦੋ ਸਾਲ ਹੋ ਗਏ ਜੀ।
ਤੇ ਫਿਰ ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਪਹਿਲਾਂ ਮੈਂ ਟੇਲਰ ਦਾ ਕੰਮ ਕਰਦਾ ਸੀ, ਸਿਲਾਈ ਦਾ ਕੰਮ ਜੀ।
ਅੱਛਾ, ਛਲਾਈ ਸਿਲਾਈ ਦਾ ਜਿਹੜਾ ਕੰਮ ਛੱਡਿਆ ਤੇ ਬੱਕਰੀਆਂ ਦਾ ਫੜ ਲਿਆ।
ਹਾਂਜੀ, ਬੱਕਰੀਆਂ ਦਾ ਪੈ।
ਤੇ ਇਹਦੇ ਵਿੱਚ ਕੀ ਐ ਕਿਵੇਂ ਰਹਿ ਗਿਆ ਕੰਮ?
ਇਹਦੇ ਵਿੱਚ ਇੱਕ ਤਾਂ ਇਹ ਹੁਣ ਚਾਲੀ ਪੰਤਾਲੀ ਸਾਲ ਉਮਰ ਹੋ ਗਈ ਜੀ, ਇੱਕ ਤਾਂ ਲੱਤਾਂ ਲੁੱਤਾਂ ਫਿਰ ਜਾਂਦੀਆਂ ਜੀ ਬੈਠਿਆਂ ਦੇ ਕੰਮ ਤੇ ਸਿਲਾਈ ਤੇ, ਤੋਰਾ ਫੇਰਾ ਵਧੀਆ ਰਹਿੰਦਾ ਹੈਗਾ ਜੀ, ਕਮਾਈ ਇਹਦੇ 'ਚ ਵੀ ਵਧੀਆ ਹੋਈ ਜਾਂਦੀ ਆ, ਤੇ ਉਹਦੇ 'ਚ ਬਸ ਆਧਾਰ ਧੱਪਾ ਪੈ ਜਾਂਦਾ ਮਾੜਾ ਮੋਟਾ ਕੁਛ ਨਾ, ਚਲੋ ਐਂ ਕਰਕੇ ਹੁਣ ਇੱਧਰ ਵਧੀਆ ਲੱਗਿਆ ਆਪਾਂ ਨੂੰ ਜੀ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂ ਹਾਂ, ਅੱਛਾ। ਤੇ ਪਹਿਲਾਂ ਤਾਂ ਤੁਸੀਂ ਹਨਾ ਵੀ ਜਮੇ ਬੈਠਣ ਵਾਲਾ ਕੰਮ ਹੀ ਫੜੀ ਬੈਠੇ ਸੀ, ਤੇ ਹੁਣ ਹੁਣ ਪੂਰਾ ਤੋਰੇ ਫੇਰੇ ਵਾਲਾ ਫੜ ਲਿਆ ਹਨਾ।
ਪੂਰਾ ਤੋਰੇ ਫਿਰਦਾ, ਘੋੜੇ ਵਰਗੀ ਬਣ ਗਈ ਚਾਲ, ਹੁਣ ਤਾਂ ਐਂ ਲੱਗਦਾ ਵੀ ਘੋੜੇ ਨੂੰ ਫੜ ਲਈਏ।
ਵੀ ਕੰਮ ਦੇ ਵਿੱਚ ਬੜਾ ਹਨਾ ਵੀ ਕਿ ਪਹਿਲਾਂ ਤਾਂ ਜਮੇ ਹੀ ਵੀ ਬੈਠਣ ਵਾਲਾ ਕੰਮ ਹੀ ਸੀ, ਤੇ ਹੁਣ ਜਿਹੜਾ ਪੂਰੀ ਜਿਹੜਾ ਹਨਾ ਸਾਰਾ ਇਲਾਕਾ ਘੁੰਮਣਾ ਪੈਂਦਾ ਬੱਕਰੀਆਂ ਵਾਲੇ ਬਾਈਆਂ ਨੂੰ ਹਨਾ।
ਹਾਂ ਹਾਂ, ਹੁਣ ਤਾਂ ਮੈਨੂੰ ਚਾਲ ਹੀ ਦੁੱਗਣੀ ਹੋ ਗਈ ਮੇਰੀ ਜਿੱਦਾਂ ਦੀਆਂ ਬੱਕਰੀਆਂ ਰੱਖੀਆਂ ਜੀ, ਸਿਹਤ ਦੁੱਗਣੀ ਹੋ ਗਈ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ, ਬੈਠ ਕੇ ਮਾਰੀ ਜਾਂਦੀ ਸੀ।
ਤੇ ਹਨਾ ਬਾਈ ਫਿਰ ਇਹ ਫਿਰ
ਤੇ ਇੱਕ ਇੱਕ ਜਾਨਵਰਾਂ ਨਾਲ ਮੇਰਾ ਪਹਿਲਾਂ ਤੋਂ ਹੀ ਲਗਾਅ ਗਾ, ਕਬੂਤਰ ਵੀ ਰੱਖੇ ਵੇ ਆ, ਮੁਰਗੇ ਵੀ ਰੱਖੇ ਵੇ ਆ, ਸੀਲ ਜਾਨਵਰਾਂ ਨਾਲ ਪਹਿਲਾਂ ਦਾ ਹੀ ਸ਼ੌਂਕ ਆਪਾਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਨਾਲੇ ਨਾਲ ਤੁਸੀਂ ਇਹ ਕੰਮ, ਚਲੋ ਤੁਸੀਂ ਆਖਿਆ ਵੀ ਬੱਕਰੀਆਂ ਵੀ ਰੱਖੀ ਹੈ ਹਨਾ, ਵੀ ਤੁਹਾਨੂੰ ਕਿਸੇ ਨੇ ਇਹ ਰਾਏ ਦਿੱਤੀ ਸੀ ਜਾਂ ਆਪ ਹੀ ਰੱਖੀ ਹੈ?
ਹਾਂ ਹਾਂ, ਰੱਖ ਬੱਕਰੀਆਂ ਵੀ ਰੱਖੇ ਜੀ, ਰਾਏ ਦਿੱਤੀ ਹੈ ਜੀ।
ਅੱਛਾ
ਇੱਕ ਮੇਰਾ ਦੋਸਤ ਆ ਉੱਥੇ ਟਰਾਈਡੈਂਟ 'ਚ ਲੱਗਿਆ ਵਾ, ਸੋਨੂ ਆ ਪੰਡਤਾਂ ਦਾ ਮੁੰਡਾ, ਉਹਦੇ ਨਾਲ ਉਹਦੇ ਮੁੰਡੇ ਦੋਸਤ ਮੁੰਡੇ ਰੱਖਦੇ ਸੀ ਬੱਕਰੀਆਂ।
ਅੱਛਾ ਅੱਛਾ ਅੱਛਾ,
ਉਹਨੇ ਮੈਨੂੰ ਜ਼ਿਆਦਾ ਜਾਣਕਾਰੀ, ਉਹਨੇ ਜ਼ਿਆਦਾ ਮੈਨੂੰ ਕਿਹਾ ਵੀ ਕਹਿੰਦਾ ਆਪਾਂ ਬੱਕਰੀਆਂ ਰੱਖ ਜਰਨੈਲ ਤੂੰ ਯਾਰ, ਕਈ ਸਾਲਾਂ ਦਾ ਮੈਨੂੰ ਕਹਿੰਦਾ ਕਹਿੰਦਾ ਸੀ ਉਹ, ਸੋਨੂ ਆ ਮੇਰਾ ਦੋਸਤ ਆ ਮੁੰਡਾ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਹਾਂ ਹਾਂ,
ਤੇ ਉਹਨੇ ਮੈਨੂੰ ਉਹ ਵਾਲਾ ਕਰਿਆ, ਦਬਾ ਕੇ ਵੀ ਲੈ ਕੇ ਆ ਤੂੰ ਗਲੀ ਮੰਡੀ ਤੋਂ ਜਾਂ ਨਾਲ ਜਾ ਕੇ ਮੇਰੇ ਉਹ।
ਅੱਛਾ, ਮੰਡੀ ਤੋਂ ਖਰੀਦੀਆਂ ਤੁਸੀਂ?
ਹਾਂ, ਮੰਡੀ ਤੋਂ ਕਿਤੇ ਦੋ ਖਰੀਦ ਲਈਆਂ, ਕਿਤੇ ਇੱਕ ਖਰੀਦ ਲਈ, ਕਿਤੇ ਬੱਚੇ ਪਾਲ ਲਏ, ਬਸ ਐਂ ਪਾਲਿਆ।
ਕਿੰਨਾ ਮਾਲ ਫਿਰ ਖਰੀਦਿਆ ਫਿਰ? ਹਾਂ।
ਉਹਦਾ ਜ਼ਿਆਦਾ ਆਪ ਹੀ ਤਿਆਰ ਕਰੀਆਂ ਬੱਕਰੀਆਂ ਆਪ ਹੀ।
ਅੱਛਾ, ਤੇ ਚਲੋ ਉਹ ਤਾਂ ਠੀਕ ਆ ਹਨਾ ਵੀ ਆਜੋ ਇੱਧਰ ਨੂੰ ਆਜੋ, ਕੋਈ ਨਹੀਂ।
ਹਾਂ,
ਤੇ ਪਹਿਲਾਂ ਫਿਰ ਜਦੋਂ ਤੁਸੀਂ ਪਹਿਲੀ ਵਾਰ ਜਮਾ ਬੱਕਰੀਆਂ ਕਿੰਨੀਆਂ ਖਰੀਦੀਆਂ ਸੀਗੀਆਂ?
ਪਹਿਲਾਂ ਤਾਂ ਇੱਕ ਬੱਕਰੀ ਖਰੀਦੀ ਸੀ।
ਅੱਛਾ, ਇੱਕ ਬੱਕਰੀ ਕਿੰਨੇ ਦੀ ਖਰੀਦ ਲਈ ਸੀ?
ਹਾਂ, ਉਹ ਮੈਂ ਸੱਤ ਹਜ਼ਾਰ ਦੀ ਖਰੀਦੀ ਸੀ, ਜਮਾ ਨਾਰਮਲ ਤੋਂ ਹੀ।
ਅੱਛਾ, ਸੱਤ ਹੈ, ਠੀਕ ਆ, ਜਮਾ ਨਾਰਮਲ ਬੱਕਰੀ।
ਹਾਂ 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 ਹਾਂ।
ਤੇ ਕੋਈ ਐ ਨਹੀਂ ਲੱਗਿਆ ਵੀ ਕਿਸੇ ਦੀ ਟ੍ਰੇਨਿੰਗ ਲੈ ਲਈਏ ਜਾਂ ਵੀ ਕਿਸੇ ਨੂੰ ਪੁੱਛ ਲਈਏ?
ਨਾ ਨਾ, ਟ੍ਰੇਨ ਟਰੂਨ ਮੈਂ ਕੋਈ ਨਹੀਂ ਲੈਤੀ ਬਾਈ, ਬਸ ਉਹ ਜਾਣੀ ਕਿ ਜਾਨਵਰ ਰੱਖਣ ਕਰਕੇ ਪਹਿਲਾਂ ਪਸ਼ੂ ਪਸ਼ੂ ਰੱਖਦੇ ਸੀ, ਫਿਰ ਨੌਲੇਜ ਹੈਗੀ ਸੀ ਪਸ਼ੂਆਂ ਬਾਰੇ ਸੀਗੀ।
ਹਾਂ। ਅੱਛਾ, ਟ੍ਰੇਨਿੰਗ ਕੋਈ ਨਹੀਂ। ਹਾਂ ਹਾਂ। ਅੱਛਾ, ਨੌਲੇਜ ਇੰਨੀ ਕੁ ਸੀਗੀ ਹਨਾ ਜਿਵੇਂ।
ਹਾਂ, ਜਾਨਵਰਾਂ ਬਾਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਬਾਕੀ ਵੀਡੀਓ ਵੂਡੀਓ ਦੇਖਦੇ ਰਹਿੰਦੇ ਆ, ਪਤਾ ਲੱਗਦਾ ਰਹਿੰਦਾ ਹੈਗਾ।
ਹਾਂ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਇਹ ਵੀ ਵਧੀਆ ਗੱਲ ਹੈ ਹਨਾ।
ਜਿਹੜੀ ਸੱਤ ਹਜ਼ਾਰ ਦੀ ਬੱਕਰੀ ਲੈਤੀ ਸੀਗੀ, ਉਹਦੇ ਇੱਕੀ ਹਜ਼ਾਰ ਦੇ ਤਾਂ ਬੱਚੇ ਹੀ ਵੇਚਤੇ ਸੀ ਆਪਾਂ।
ਹਾਂ। ਅੱਛਾ, ਇੰਨਾ ਜਿਹੜਾ ਤੁਹਾਨੂੰ ਲਾ-
ਹਾਂ, ਆਹ ਫੇਰ ਫਿਰਦੀ ਆ, ਨਾਲੇ ਫੇਰ ਸੂਈ ਵੀ ਆ ਦੁਬਾਰੇ, ਤੀਜੀ ਵਾਰ ਫੇਰ ਸੂਣ ਵਾਲੀ ਆ ਉਹ, ਨਾਲ ਹੀ ਫਿਰਦੀ ਆ ਸਾਡੇ ਉਹ।
ਅੱਛਾ, ਠੀਕ ਹੈ, ਠੀਕ ਹੈ। ਉਹ ਵੀ ਆਪਾਂ ਬੱਕਰੀ ਹਨਾ ਦੇਖਾਂਗੇ ਤੇ।
ਹਾਂ ਹਾਂ, ਨਾਲੇ ਜਮਾ ਨਾਰਮਲ ਬੱਕਰੀ ਆ, ਸਾਡੇ ਪਿੰਡ ਦਾ ਹੀ ਆ ਦੂਰਾ ਬੱਕਰੀਆਂ ਵਾਲਾ, ਉਹ ਤੋਂ ਉਹਨੇ ਲਿੱਤੀ ਸੀ ਵਿਚਾਰੇ ਨੇ, ਮੈਨੂੰ ਜਮਾ ਸਸਤੀ ਦਿੱਤੀ ਸੀ ਬੱਕਰੀ ਉਹਨੇ, ਕਹਿੰਦਾ ਯਾਰ ਲੈ ਜਾ।
ਅੱਛਾ। ਹਾਂ। ਅੱਛਾ, ਵੀ ਤੂੰ ਕੰਮ ਕੰਮ ਤੋਰ ਆਪਦਾ ਹਨਾ।
ਹਾਂ, ਦੂਰਾ ਬੰਦਾ ਬਹੁਤ ਵਧੀਆ ਬੰਦਾ ਸਾਡੇ ਪਿੰਡ ਦਾ, ਦੂਰਾ ਬੱਕਰੀਆਂ ਵਾਲਾ।
ਚਲੋ। ਅੱਛਾ, ਦੂਰਾ ਬੱਕਰੀਆਂ ਵਾਲਾ ਹਨਾ, ਠੀਕ ਹੈ, ਠੀਕ ਹੈ।
ਹਾਂ, ਕੁੱਤੇ ਵੀ ਭਜਾਉਂਦਾ ਬੰਦਾ ਉਹ, ਬਹੁਤ ਵਧੀਆ ਬੰਦਾ ਯਾਰ।
ਅੱਛਾ, ਠੀਕ ਹੈ, ਠੀਕ ਹੈ। ਚਲੋ ਹਨਾ ਤੁਹਾਡੀ।
ਹਾਂ, ਹੁਣ ਹੁਣ ਵੀ ਸਾਨੂੰ ਟੱਕਰਦਾ ਰਹਿੰਦਾ, ਕਹਿੰਦਾ ਜੇ ਬੱਚਾ ਬੱਚੇ ਦੀ ਲੋੜ ਆ ਚਾਹੀਦੀ, ਬੱਕਰਾ ਰੱਖਣਾ ਬੋਕ ਜਾਂ ਤੂੰ ਮੈਥੋਂ ਲਈ ਬੱਚਾ ਯਾਰ, ਕਦੋਂ ਮਰਜ਼ੀ ਰੱਖ ਲਈ।
ਹਾਂ। ਅੱਛਾ, ਵੀ ਤੁਹਾਡਾ ਜਿਹੜਾ ਹਨਾ ਉਹਨੇ ਪੂਰਾ ਸਾਥ ਦਿੱਤਾ, ਪੂਰੀ ਮਦਦ ਕੀਤੀ ਹਨਾ।
ਪੂਰਾ ਸਾਥ ਦਿੱਤਾ ਦੂਰਾ ਬੱਕਰੀਆਂ ਵਾਲਾ।
ਫਿਰ ਉਹ ਬੰਦੇ ਤੋਂ ਫਿਰ ਮੁੱਖ ਵੀ ਨਹੀਂ ਮੋੜਿਆ ਜਾਂਦਾ ਹਨਾ।
ਹਾਂ ਹਾਂ ਵੀਰੇ, ਹਾਂ ਹਾਂ, ਹੁਣ ਉਹ ਬੰਦੇ ਨੂੰ ਵਿਚਾਰੇ ਨੂੰ ਅਸੀਂ ਮਦਦ ਕਰੇ।
ਸਹੀ ਗੱਲ ਆ, ਜਿਹੜਾ ਬੰਦਾ ਮਦਦ ਕਰੇ।
ਆ ਜਾਂਦੀ ਆ ਬੱਕਰੀ ਬਾਈ, ਉਹ ਉਹ ਲਾਲ ਝੋਲੇ ਵਾਲੀ, ਜਮਾ ਦੇਸੀ ਬੱਕਰੀ ਆ ਬਾਈ, ਤੇ ਬੱਚੇ ਇੰਨੇ ਚੰਗੇ ਕੱਢਦੀ ਆ, ਤੂੰ ਛੱਡ ਦੇ ਗੱਲ।
ਹੂੰ, ਸਹੀ। ਲੈ ਓਏ ਕੋਲੋਂ ਕਿਹੜਾ ਆ ਜਾ, ਫਿਰ ਬੱਕਰੀ ਦਿਖਾਉਣੇ ਆ ਉਹ। ਅੱਛਾ, ਇੱਕੀ ਹਜ਼ਾਰ ਦੇ ਬੱਚੇ ਵੇਚਤੇ ਇਕੱਲੇ।
ਹਾਂ,
ਠੀਕ ਆ, ਠੀਕ ਆ। ਲੈ ਉਹ ਵਿੱਕੀ ਕੋਲੋਂ ਕਿਹੜਾ ਆ ਜਾ। ਲੈ ਫਿਰ ਬਾਈ ਦੀ ਜਿਹੜੀ ਸਭ ਤੋਂ ਪਹਿਲੀ ਬੱਕਰੀ ਜਿਹੜੀ ਉਹੀ ਦਿਖਾ ਦਿੰਨੇ ਆ, ਤੇ ਬਾਈ ਦੀ ਜਿਹੜੀ ਮਨਪਸੰਦ ਬੱਕਰੀ ਮਨ ਨੂੰ ਲੱਗੀ ਵੀ ਆ।
ਆਹ ਬੱਕਰੀ ਆ ਬਾਈ, ਆ ਯਾਰ
ਆ ਜਾ ਕੋਲੋਂ ਕਿਹੜਾ, ਮਾੜਾ ਨੇੜੇ ਆ ਕੇ ਝਾਤੀ ਮਰਵਾ ਬੱਕਰੀ ਤੇ, ਫੇਰ ਕਰਦੇ ਆ ਅਗਲੀ ਗੱਲਬਾਤ ਤਾਂ। ਲੈ ਵੀ ਦੇਖ ਸਕਦੇ ਹੋ ਤੁਸੀਂ, ਜਮਾ ਨਾਰਮਲ ਬੱਕਰੀ ਹੈਗੀ ਹਨਾ।
ਜਮਾ ਦੇਸੀ ਬੱਕਰੀ ਆ ਬਾਈ,
ਤੇ ਬਾਈ ਕਹਿੰਦਾ ਇੱਕੀ ਹਜ਼ਾਰ ਦੇ ਤਾਂ ਮੇਮਣੇ ਵੇਚਤੇ। ਤੇ ਹੁਣ ਫੇਰ ਗੱਭਣਾ ਬਾਈ।
ਦੁਬਾਰੇ ਸੂਈ ਵੀ ਹੈਗੀ, ਤੀਜੀ ਵਾਰ ਗੱਭਣ ਹੈਗੀ।
ਅੱਛਾ, ਤੀਜੀ ਵਾਰ ਗੱਭਣਾ।
ਆਹ ਬੱਚਾ ਇਹਦਾ ਜਿਹੜਾ ਉਹ ਨਾਲ ਆਇਆ ਸੀ, ਉਦੋਂ ਬਾਅਦ ਵਾਲਾ ਬੱਚਾ ਇਹ।
ਅੱਛਾ, ਲੈ ਬੱਚੇ ਵੀ ਸੋਹਣੇ ਆ ਹਨਾ। ਇਹ ਤਾਂ ਯਾਰ ਪੂਰਾ ਵਧੀਆ ਦੇਸੀ ਬੱਕਰੀ ਤੋਂ ਜਿਹੜਾ ਬਾਈ ਨੇ ਜੁਗਾੜ ਆਪਦਾ ਤੋਰਿਆ।
ਹਾਂ, ਬੱਚੇ ਪੂਰੇ ਵਧੀਆ ਹੈਗੇ ਬੱਚੇ ਇਹਦੇ,
ਤੇ ਬਾਈ ਜੀ ਫਿਰ ਹੁਣ।
ਬਰੀਡਰ ਉਹਦਾ ਵਧੀਆ ਲੱਗਿਆ ਵਾ ਸੀ ਪਿੱਛੇ ਬੱਕਰੀ ਦੀ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂ, ਪਿੱਛੋਂ। ਹਾਂ, ਇਹ ਮੈਂ ਬੋਕ ਰੱਖਿਆ ਇਹ ਬੱਕਰੀ ਦਾ ਦੇਖ।
ਅੱਛਾ, ਇਹ ਬੋਕ ਰੱਖ ਲਿਆ ਤੁਸੀਂ।
ਹਾਂ, ਮੈਂ ਹੁਣ ਬੋਕ ਰੱਖਿਆ ਹੈਗਾ ਬੱਚਾ ਇਹਦਾ।
ਠੀਕ ਆ, ਠੀਕ ਆ। ਲੈ ਉਹ ਵੀ ਕੀ ਸੋਹਣਾ ਹੈਗਾ ਬੋਕ, ਦਿਖਾ ਕੇ ਨਾ ਜਾ, ਬੋਕ ਵੀ ਦਿਖਾ ਦੇ।
ਹੂੰ,
ਤੇ ਬੱਕਰੀ ਤੁਸੀਂ ਦੇਖ ਹੀ ਲਈ ਦੋਸਤੋ ਹਨਾ, ਬਾਈ ਨੇ ਜਿੱਥੋਂ ਕੰਮ।
ਵੀ ਐ ਨਹੀਂ ਹੈਗਾ ਵੀ ਤੀਹ ਹਜ਼ਾਰ ਵਾਲੀ ਬੱਕਰੀ ਜ਼ਿਆਦੇ ਮੁਨਾਫਾ ਦੇਊਗੀ, ਨਾਰਮਲ ਬੱਕਰੀ ਵੱਧ ਮੁਨਾਫਾ ਦਿੰਦੀ ਹੈਗੀ।
ਹਾਂ ਹਾਂ, ਠੀਕ ਆ, ਠੀਕ ਆ।
ਹਾਂ, ਨਾਲੇ ਆਪਾਂ ਨੂੰ ਕੋਈ ਡਰ ਨਹੀਂ ਰਹਿੰਦਾ ਕੋਈ ਹੀਮ ਕੀਮ ਹੋ ਜੇ, ਵੀ ਘੱਟ ਰਕਮ ਵਾਲੀ ਬੱਕਰੀ ਘੱਟ ਤੋਂ ਘੱਟ ਬੰਦੇ ਨੂੰ ਲੈਣੀ ਚਾਹੀਦੀ ਹੈਗੀ।
ਹਾਂ, ਠੀਕ ਆ, ਠੀਕ ਆ। ਤੇ ਬਾਈ ਹਨਾ ਇਹ ਸੁਨੇਹਾ ਵੀ ਹੋ ਗਿਆ ਇੱਕ ਹਨਾ ਵੀ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂ,
ਜਿਵੇਂ ਹੁਣ ਤੁਸੀਂ ਤਜਰਬਾ ਕਰ ਲਿਆ ਵੀ ਬੱਕਰੀ ਤੇ ਵੱਧ ਪੈਸੇ ਲਾਉਣੇ ਚਾਹੀਦੇ ਕਿ ਘੱਟ ਪੈਸੇ ਲਾਉਣੇ ਚਾਹੀਦੇ?
ਬਸ ਬਾਈ ਵੱਧ ਤੋਂ ਵੱਧ ਪੰਦਰਾਂ ਹਜ਼ਾਰ ਹੱਦ।
ਹੱਦ ਆ ਪੰਦਰਾਂ ਹਜ਼ਾਰ।
ਹਾਂ, ਮੈਂ ਤਾਂ ਇਹ ਕਹਿਣਾ ਹੈਗਾ ਗੱਭਣ ਬੱਕਰੀ ਲੈ ਲਓ, ਚਾਹੇ ਨਾਰਮਲ ਬੱਕਰੀ ਉਂਗਲ ਵਾਲੇ ਆਪਦੇ ਬਰੀਡਰ ਲਾ ਕੇ ਆਪਦੇ ਕੋਲੇ ਸਵਾਲੋ ਉਹਨੂੰ ਬੱਕਰੀ ਨੂੰ।
ਠੀਕ ਹੈ, ਜੇ ਲਾਉਣੇ। ਹਾਂ ਹਾਂ ਹਾਂ।
ਮੈਂ ਸਾਰੀਆਂ ਬੱਕਰੀਆਂ ਦਸ ਹਜ਼ਾਰ ਦੀ ਲਿਆਤੀ ਸੀ ਬਾਈ, ਆਹ ਚਿੱਟੀ ਬੱਕਰੀ ਬੇਗੇ ਮੰਡੀ ਤੋਂ ਲੈਤੀ ਸੀਗੀ ਸਾਢੇ ਦਸ ਦੀ, ਹੁਣ ਮੇਰੇ ਕੋਲ ਸੂਈ ਵੀ ਆ ਘਰੇ, ਪਾਠੇ ਦੀ ਬਹੁਤ ਚੰਗੀ ਹੈਗੀ।
ਅੱਛਾ, ਠੀਕ ਠੀਕ ਹੈ, ਠੀਕ ਹੈ। ਹਾਂ ਹਾਂ। ਅੱਛਾ ਅੱਛਾ ਅੱਛਾ
ਆਪਾਂ ਨੂੰ ਪੱਚੀ ਹਜ਼ਾਰ ਮਿਲਦਾ ਸੀ ਆ ਬੱਕਰੀ ਦਾ।
ਅੱਛਾ, ਦਸ ਦੀ ਲਿਆ ਕੇ।
ਹਾਂ, ਆਪਾਂ ਦਿੱਤੀ ਨੀ ਗੀ। ਤੇ ਉਹ ਵੱਡੀ ਬੱਕਰੀ ਦੀ ਹੁਣ ਆਹ ਪੱਠ ਆਈ ਆ ਦੁਬਾਰੇ ਵੀਰੇ।
ਠੀਕ ਹੈ, ਠੀਕ ਹੈ। ਅੱਛਾ, ਉਹਦੀ ਜਿਹੜੀ ਪਹਿਲਾਂ ਪਹਿਲਾਂ ਲਿਆਂਦੀ ਸੀ।
ਹਾਂ ਹਾਂ ਹਾਂ, ਉਹਦੀ ਦੁਬਾਰੇ ਪੱਠਾ ਦੇ ਦੇਖ ਕਿੰਨੀ ਚੰਗੀ ਕਿੰਨੀ ਪੱਠ ਆਈ ਹੈ ਇਹਦੀ।
ਹਾਂ, ਸਹੀ ਗੱਲ ਆ ਹਨਾ।
ਇਹ ਹੁਣ ਯਾਰ ਕਿਆਰੇ ਨੇ ਇੱਕ ਦਿੱਤੀ ਹੈਗੀ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂ,
ਤੇ ਉਹਦੇ ਦੁੱਧ ਦੀ ਗੱਲ ਕਰੀਏ ਤਾਂ ਕਿੰਨਾ ਦੇ ਰਹੀ ਹੈ ਜਿਹੜੀ ਪਹਿਲੋਂ ਪਹਿਲ ਬੱਕਰੀ ਸੀ ਆਪਣੇ ਕੋਲ?
ਪਹਿਲੀ ਦੁੱਧ ਨੂੰ ਉਹ ਬਹੁਤ ਖਰੀ ਹੈਗੀ, ਵੱਡੀਆਂ ਬੱਕਰੀਆਂ ਨੂੰ ਖਰੀ ਹੈ ਸਮਾਂ ਦੀ।
ਅੱਛਾ ਅੱਛਾ।
ਤਿੰਨ ਬੱਚੇ ਵੀ ਪਾਲਿਆ ਉਹ ਦੁੱਧ, ਉਹ ਬੱਚੇ ਦੇ ਨਾਲ ਮੈਂ ਇੱਕ ਪੱਠ ਲਿਆਂਦੀ ਸੀ ਤੁੰਗਲ ਵਾਲੀ ਮੰਡੀ ਤੋਂ, ਉਹ ਪੱਠ ਵੀ ਉਹਨੇ ਪਾਲਤੀ ਸਮਝ ਲਾ ਇਹਦੇ ਇਹਦੇ ਦੁੱਧ ਨਾਲ ਤਿੰਨ ਬੱਚੇ ਪਾਲਤੇ ਇਹਨੇ ਸਮਝ ਲਾ।
ਹਾਂ ਹਾਂ ਹਾਂ। ਆ ਜਾਓ। ਅੱਛਾ
ਆਹ ਪੱਠਾ ਦੇ ਕਾਲੀ ਖੜੀ ਆ, ਇਹਨੇ ਪਾਲਤੀ।
ਅੱਛਾ, ਇਹ ਵੀ ਪਾਲਤੀ ਇਹਨੇ।
ਮੈਂ ਮੰਡੀ ਤੋਂ ਲਿਆਂਦੀ ਸੀ ਪੱਚੀ ਸੌ ਰੁਪਏ ਦੀ, ਮੈਂ ਆਹ ਪੱਚੀ ਸੌ ਦਾ ਬੱਚਾ ਲੈਤਾ ਸੀ ਮੈਂ ਆਹ।
ਲੈ ਵੀ ਹਨਾ, ਕੋਈ ਪਸ਼ੂ ਜਿਹੜਾ ਇੱਕ ਹਿਸਾਬ ਨਾਲ ਜਿਹੜਾ ਵਰਦਾਨ ਹੀ ਹੋ ਗਿਆ ਹਨਾ ਰੱਬ ਕੰਨੀਓ ਇਸ ਬੱਕਰੀ ਨੂੰ।
ਹਾਂ, ਸੱਤ ਹਜ਼ਾਰ ਦੀ ਬੱਕਰੀ ਦੇਖ ਲਾ, ਆਹ ਤਿੰਨ ਬੱਚੇ ਪਾਲੇ ਨੇ।
ਹਾਂ। ਅੱਛਾ ਜੀ।
ਆਹ ਪੱਚੀ ਸੌ ਦੀ ਪੱਠ ਲਿਆ ਕੇ ਇਹਦੇ ਤੇ ਲਾ ਕੇ ਪਾਲੀ ਮੈਂ, ਨਾਲੇ ਆਪਦੇ ਦੋ ਬੱਚੇ ਪਾਲੇ ਨੇ।
ਹਾਂ, ਇਹਦੇ ਤੇ ਲਾ। ਅੱਛਾ ਅੱਛਾ, ਜਿਹੜਾ ਵਧੀਆ ਜਿਹੜਾ ਹਨਾ, ਚਲੋ ਰੱਬ ਨੇ।
ਹਾਂ, ਪੂਰੀ ਵਧੀਆ ਬੱਕਰੀ ਆ, ਚਾਰੂ ਬੱਕਰੀ ਆ ਦੇਖ ਲੈ ਸਾਰੀਆਂ, ਜਦੋਂ ਹੁਣ ਲਾ ਕੇ ਦੇਖ ਲੈ ਝੋਲਾ ਦੁੱਧ ਪੂਰਾ ਥੱਲੇ ਇਹਦੇ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਹਾਂ, ਦਿਖਾਓ ਵਿੱਕੀ ਇੱਕ ਵਾਰੀ ਫੇਰ ਬੱਕਰੀ ਹੁਣ। ਲੈ ਬੱਕਰੀ ਜਿਹੜੀ ਨਾਰਮਲ ਆ ਦੇਖਣ ਨੂੰ, ਤੇ ਇਹਦਾ ਨਾਮ ਵਗੈਰਾ ਨਹੀਂ ਰੱਖਿਆ ਕੋਈ?
ਨਾ ਇਹਦਾ ਕੋਈ ਨਹੀਂ, ਗੁਲਾਬੋ ਕਹਿ ਦੇਣਾ ਹੁੰਦਾ ਬਸ ਇਹਨੂੰ, ਗੁਲਾਬੋ।
ਅੱਛਾ, ਅੱਬੋ। ਅੱਛਾ, ਗੁਲਾਬੋ।
ਹਾਂ,
ਠੀਕ ਆ, ਠੀਕ ਆ। ਲੈ ਵੀ ਗੁਲਾਬੋ ਜਿਹੜੀ ਦੇਖ ਸਕਦੇ ਤੁਸੀਂ।
ਆ ਇਹਦਾ ਬੱਚਾ ਹੈਗਾ, ਇਹਦਾ ਨਾਮ ਬਿੱਲੂ ਆ।
ਹਾਂ,
ਬਿੱਲੂ ਓਏ ਉਰੇ ਆ, ਓ ਬਿੱਲੂ, ਬਿੱਲੂ ਉਰੇ ਆ, ਬਿੱਲੂ ਉਰੇ ਆ, ਬਿੱਲੂ ਉਰੇ ਆ, ਬਿੱਲੂ ਉਰੇ ਆ।
ਲੈ ਵੀ ਜਿਹੜਾ ਨਾਂ ਬਾਈ ਦਾ ਵਾਕਈ ਜਿਹੜਾ ਯਾਰ ਹਨਾ, ਪਿਆਰ ਜਿਹੜਾ ਜਾਨਵਰਾਂ ਨਾਲ ਦੇਖ ਸਕਦੇ ਹੋ ਤੁਸੀਂ, ਦੇਖੋ।
ਹਾਂ, ਇਹਦਾ ਨਾਂ ਬਿੱਲੂ ਆ, ਆਹ ਬਿੱਲੂ ਆ ਇਹਦਾ ਨਾਂ। ਇਹਦਾ ਨਾਂ ਲਾਲੀ ਆ। ਲਾਲੀ, ਲਾਲੀ ਉਰੇ ਆ, ਲਾਲੀ ਉਰੇ ਆ, ਲਾਲੀ ਆ ਪੁੱਤ ਉਰੇ ਆ ਜਾ।
ਲੈ ਵਾਹ ਜੀ ਵਾਹ, ਕਿਆ ਬਾਤ ਹੈ। ਨਾਮਾਂ ਦੇ ਨਾਲ ਜਿਹੜਾ ਇੱਥੋਂ ਪਤਾ ਲੱਗ ਜਾਂਦਾ ਵੀ ਪਿਆਰ ਆ ਜਾਨਵਰ ਦੇ ਨਾਲ ਹਨਾ, ਜਿਹੜੇ ਦਾ ਨਾਂ ਲੈਂਦਾ ਬਾਈ ਤੇ ਬੱਕਰਾ ਜਾਂ ਬੱਕਰੀ ਹਾਜ਼ਰ ਹੋ ਜਾਂਦੇ ਆ ਹਨਾ।
ਹਾਂ, ਇੱਕ ਥੋੜਾ ਜਿਹਾ ਲਾਲਚ ਚ ਲੱਗੇ ਵੇ ਹੁਣ ਥੋੜਾ ਜਿਹਦਾ ਪਰੜੀ ਤੇ ਹੁੰਦੇ ਤਾਂ ਪੜਕ ਕੋਲ ਕੋਲੇ ਆਉਣਾ ਇਹਦਾ, ਇਹਨਾਂ ਨੂੰ ਐ ਵੀ ਖਾਗੇ, ਥੋੜਾ ਲਾਲਚ ਕਰਦੇ ਚਰਨ ਦਾ।
ਹਾਂ, ਸਹੀ ਗੱਲ ਆ ਹੁਣ। ਹਾਂ ਹਾਂ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂ, ਇਹ ਤਾਂ ਹੈ ਹਨਾ।
ਹਾਂ,
ਤੇ ਬਾਈ ਫਿਰ ਹੁਣ ਇਹੀ ਕੰਮ ਕਰਨਾ?
ਇਹੀ ਕੰਮ ਕਰਨਾ ਬਾਈ।
ਠੀਕ ਹੈ, ਠੀਕ।
ਜਵਾਕ ਮੇਰੇ ਕੈਨੇਡਾ 'ਚ ਸੈਟਿੰਗ ਆ, ਦੋ ਕੁੜੀ ਗਈ ਵੀ ਆ ਵੀ ਯਾਰ ਹੁਣ ਹੋਈ ਵੀ ਇੱਕ ਛੋਟੀ ਨੇ ਹੁਣ ਫਿਰ ਜਾਣਾ।
ਹੂੰ। ਅੱਛਾ, ਠੀਕ ਹੈ, ਠੀਕ ਹੈ,
ਮੇਰੇ ਘਰ ਵਾਲੀ ਦਾ ਵੀਜ਼ਾ ਆਇਆ, ਮੁੰਡੇ ਦਾ ਵੀਜ਼ਾ ਆਇਆ ਵਾ ਹੈਗਾ, ਪਰ ਮੈਂ ਇੱਧਰ ਹੀ ਰਹੂੰ।
ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਬੱਕਰੀਆਂ ਦਾ ਕੰਮ ਹੀ ਕਰਨਾ।
ਹਾਂ, ਮੈਂ ਸ਼ੌਂਕ ਪੂਰਾ ਕਰਦਾ ਪੂਰਾ ਆਪਦਾ। ਹਾਂ ਹਾਂ ਹਾਂ, ਮੈਂ ਆਪਦੇ ਕਦੋਂ ਕੁੜੀ ਦੀ ਫਾਈਲ ਲਾਈ ਵੀ ਆ ਮੇਰੀ, ਮੈਂ ਕਿਹਾ ਹੁਣ ਵੀ ਜਾਣਾ ਮੂਹਰਲੇ ਹੁਣ ਅੱਠ ਤਰੀਕ ਨੂੰ ਕੁੜੀ ਨੇ।
ਵਾਹ ਜੀ ਵਾਹ, ਕਿਆ ਬਾਤ ਆ ਤਾਂ ਯਾਰ ਤੁਹਾਡਾ ਹਨਾ ਵਧੀਆ। ਹਾਂ। ਅੱਛਾ, ਤੇ ਮੁੰਡਾ ਤੁਹਾਡਾ ਕੈਨੇਡਾ?
ਮੁੰਡਾ ਮੇਰਾ ਛੋਟਾ ਹੈਗਾ, ਸੋਲਾਂ ਸਤਾਰਾਂ ਸਾਲਾਂ ਤੋਂ ਉਹਦਾ ਵੀਜ਼ਾ ਲਵਾਇਆ ਵਾ ਮੈਂ।
ਅੱਛਾ ਅੱਛਾ ਅੱਛਾ, ਵੀਜ਼ਾ ਤੁਸੀਂ ਲਵਾਤਾ ਕੈਨੇਡਾ, ਹੁਣ ਹੈ ਕੌਣ ਹੈ?
ਹਾਂ, ਉਹਦੀ ਮੰਮੀ ਦਾ ਤੇ ਉਹਦਾ ਲਵਾਤਾ, ਮੇਰੀ ਵੱਡੀ ਬੇਟੀ ਹੈਗੀ।
ਅੱਛਾ ਅੱਛਾ, ਬੇਟੀ ਤੁਹਾਡੀ ਵੱਡੀ। ਠੀਕ ਹੈ, ਠੀਕ ਆ, ਠੀਕ ਹੈ, ਠੀਕ ਆ।
ਹਾਂ, ਉਹਨੇ ਆਪਣੀ ਵਿਚਾਰੀ ਨੇ ਮਦਦ ਕਰੀ ਵਧੀਆ ਵਿਚਾਰੀ ਨੇ, ਕੁੜੀ ਨੇ ਆਪਣੀ ਨੇ।
ਅੱਛਾ, ਚਲੋ ਵਧੀਆ ਗੱਲ ਆ ਹਨਾ।
ਪਹਿਲਾਂ ਤਾਂ ਅਸੀਂ ਭਰਾਵਾ ਜਮਾਂ ਹੀ ਗਰੀਬ ਸੀਗੇ ਭਰਾਵਾ, ਸਾਨੂੰ ਸਹੀ ਗੱਲ ਦੱਸਾਂ, ਪਰ ਆਪਾਂ ਜਵਾਕਾਂ ਤੇ ਤੇ ਜਾਨਵਰਾਂ ਤੇ ਧਿਆਨ ਦਿੱਤਾ ਹੈਗਾ।
ਤੇ ਅੱਛਾ ਅੱਛਾ, ਠੀਕ ਹੈ, ਠੀਕ ਆ। ਤੁਸੀਂ ਆਪਦੀ ਮਿਹਨਤ ਦੇ ਨਾਲ ਤੁਸੀਂ।
ਹਾਂ, ਹੋਰ ਕੋਈ ਵੈਲ ਨਹੀਂ, ਜਰਦੇ ਦਾ ਵੈਲ ਵੀ ਨਹੀਂ ਯਾਰ, ਐਂ ਹਿਸਾਬ ਲਾ ਲਾ ਆਪਾਂ ਨੂੰ।
ਅੱਛਾ, ਵਧੀਆ ਗੱਲ ਆ ਚਲੋ ਹਨਾ ਯਾਰ ਬਾਈ, ਵਧੀਆ ਲੱਗਿਆ ਸੁਣ ਕੇ ਇਹ ਗੱਲਾਂ ਤੁਹਾਡੀਆਂ, ਤੇ ਵੀ ਮਿਹਨਤ ਨਾਲ ਹੀ ਤੁਸੀਂ ਜਿਹੜਾ ਕੁੜੀ ਨੂੰ ਉਹ ਭੇਜ।
ਹਾਂ ਹਾਂ ਹਾਂ, ਮਿਹਨਤ ਨਾਲ ਹੁਣ ਬਾਈ ਟਿਕਟ ਕਰਾਈ ਆ ਕੁੜੀ ਦੀ, ਇਹਨਾਂ ਚੋਂ ਕਰਾਈ ਹੈਗੀ।
ਹਾਂ। ਅੱਛਾ।
ਤੁੰਗਲੀ ਵੀ ਹੁਣ ਵੇਚਣੀਆਂ, ਤੈਨੂੰ ਦੱਸ ਕੇ ਵੇਖਾਂ ਵੇਚੀਆਂ ਉਹਦੇ, ਇੱਕ ਘਰੇ ਆ ਕੇ ਵੇਚਤੀ, ਉੱਥੇ ਵੇਚਤੀਆਂ, ਇਹਨਾਂ ਚੋਂ ਟਿਕਟ ਕਰਾਈ ਹੈ, ਨੱਬੇ ਹਜ਼ਾਰ ਦੀ ਟਿਕਟ ਕਰਾਈ ਹੈ ਕੁੜੀ ਦੀ।
ਹਾਂ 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 ਹਾਂ। ਅੱਛਾ, ਲੈ ਬਈ ਜਿਹੜੇ ਕਹਿ ਦਿੰਦੇ ਆ ਨਾ ਹਨਾ ਵੀ ਬੱਕਰੀ ਆ ਹਨਾ, ਤੁਸੀਂ ਦੇਖ ਸਕਦੇ ਹੋ ਬਾਈ ਨੇ ਜਿਹੜਾ ਆਪਦਾ ਪਰਿਵਾਰ ਹੀ ਕਹਿ ਲਓ ਹਨਾ, ਸਾਰਾ ਪਰਿਵਾਰ ਹੀ ਕੈਨੇਡਾ ਭੇਜਣ ਦੀ ਤਿਆਰੀ ਦੇ ਵਿੱਚ ਕਰਤਾ ਵੀ ਚਲੋ।
ਹਾਂ ਪੂਰਾ ਪਰਿਵਾਰ ਆ ਬਾਈ ਮੇਰਾ ਤਾਂ, ਮੈਂ ਤਾਂ ਮੈਂ ਤਾਂ ਇਹਨਾਂ ਕੋਲ। ਹਾਂ ਹਾਂ, ਜਿੱਦਾਂ ਦਾ ਇਹਨਾਂ ਦੀ ਯਾਰ ਸੇਵਾ ਕਰਦੇ ਆਂਗੇ, ਘਾਟਾ ਨਹੀਂ ਕੋਈ ਯਾਰ।
ਹੂੰ।
ਬਸ ਯਾਰ ਵੱਡੀ ਗੱਲ ਤਾਂ ਆਪਾਂ ਨੂੰ ਕੁਛ ਨੇ ਘਾਟਾ ਨਹੀਂ ਦਿੱਤਾ ਜਿੱਦਾਂ ਦੀਆਂ ਆਈਆਂ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਇੱਥੋਂ ਜਿਹੜਾ ਪਤਾ ਲੱਗਦਾ ਹਨਾ ਵੀ ਬੱਕਰੀਆਂ ਦੀ ਬਾਈ ਨੂੰ ਦੇਣ ਵਾਕਈ ਹੈਗੀ ਹੈ ਬਾਈ ਦੇ, ਜਿਹੜਾ ਬੋਲਣ ਦੇ ਲਹਿਜੇ ਤੋਂ ਪਤਾ ਲੱਗਦਾ ਵੀ ਬਾਈ ਦਾ ਬੱਕਰੀਆਂ ਦੇ ਨਾਲ ਪਿਆਰ ਆ ਹਨਾ।
ਹਾਂ
ਬੱਕਰੀਆਂ ਦੀ ਕਮਾਈ ਤੋਂ ਜਿਹੜਾ ਬਾਈ ਨੇ ਜਿਹੜਾ ਆਪਦਾ ਰੁਜ਼ਗਾਰ ਘਰ ਤੋਰਿਆ ਹੋਇਆ, ਤੇ ਬਾਈ ਕਹਿੰਦਾ ਹੁਣ ਕੈਨੇਡਾ ਨਹੀਂ ਜਾਣਾ ਹੈ ਵੀ ਇੱਥੇ ਹੀ ਰਹਿਣਾ।
ਹਾਂ,
ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਆ ਹਨਾ ਬਾਈ।
ਬਸ ਬਾਕੀ ਤਾਂ ਬਾਕੀ ਅਣਜਲ ਦੀ ਗੱਲ ਹੈਗੀ। ਤੇਰਾ ਮੇਰਾ ਮਨ ਇਹ ਆ ਵੀ ਆਪਾਂ ਇੱਥੇ ਹੀ ਰਹਿਣਾ ਹੈ।
ਹਾਂ ਬਾ ਹਾਂ ਠੀਕ ਹੈ, ਠੀਕ ਹੈ। ਬਾਕੀ ਹਾਂ ਹੀ ਹੁੰਦਾ ਹਨਾ, ਚਲੋ ਹਾਂ ਕਈ ਵਾਰੀ ਚਲੋ ਜਾਣਾ ਵੀ ਪੈ ਜਾਂਦਾ, ਇਹ ਤਾਂ ਹੈ ਹਨਾ ਪਰਿਵਾਰ ਦੇ ਨਾਲ।
ਹਾਂ, ਪਰ ਜਿਹੜਾ ਦੂਰਾ ਬੱਕਰੀਆਂ ਵਾਲਾ ਹੈਗਾ, ਆਪਾਂ ਉਹਦੀ ਦੁਬਾਰੇ ਫੇਰ ਗੱਲ ਕਰਦੇ ਆ।
ਹੂੰ।
ਉਹ ਇੰਨਾ ਉਹਨਾਂ ਵਧੀਆ ਇਨਸਾਨ ਆ ਯਾਰ, ਜਿਹਦੇ ਕੋਲ ਜਾ ਵੜੇ ਜਿਵੇਂ ਪੁਰਾਣਾ ਬੰਦਾ, ਉਹ ਐ ਨਹੀਂ ਸੋਚਦਾ ਵੀ ਯਾਰ ਆਪਾਂ ਇਹਨੂੰ ਜਾਨਵਰ ਦੇਣਾ ਨਹੀਂ।
ਅੱਛਾ ਅੱਛਾ,
ਉਹ ਕਹੂਗਾ ਯਾਰ ਵਧੀਆ ਜਾਨਵਰ ਤੈਨੂੰ ਦੇਵਾਂਗੇ।
ਠੀਕ ਹੈ, ਠੀਕ ਹੈ। ਲੈ ਫਿਰ ਮੁਲਾਕਾਤ।
ਬੰਦਾ ਵਧੀਆ, ਪਰ ਸਾਡਾ ਇੱਕ ਤਰ੍ਹਾਂ ਦਾ ਉਸਤਾਦ ਤਰ੍ਹਾਂ ਦਾ ਉਸਤਾਦ ਹੀ ਆ ਬੰਦਾ ਯਾਰ ਉਹ।
ਅੱਛਾ ਸਹੀ, ਠੀਕ ਹੈ ਵੀ ਬੱਕਰੀਆਂ ਦਾ ਜਿਹੜਾ ਉਸਤਾਦ ਆ ਤੁਹਾਡਾ।
ਹਾਂ, ਹੈ ਮੇਰੀ ਉਮਰ ਦਾ ਹੀ ਆ ਮੁੰਡਾ ਤੇ ਪਰ ਉਹ ਬਹੁਤ ਵਧੀਆ ਬੰਦਾ ਵਿਚਾਰਾ ਯਾਰ।
ਅੱਛਾ ਠੀਕ ਹੈ, ਠੀਕ ਹੈ।
ਭੇਡਾਂ ਵੀ ਆ ਉਹਦੇ ਕੋਲੇ, ਬੱਕਰੀਆਂ ਵੀ।
ਅੱਛਾ, ਦੂਰਾ ਨਾਮ ਬਾਈ ਦਾ, ਆਪਾਂ ਉਹਦੇ ਨਾਲ ਵੀ ਕਦੇ ਹਨਾ ਸਬੱਬ ਬਣਿਆ ਤਾਂ ਗੱਲਬਾਤ ਜ਼ਰੂਰ ਕਰਾਂਗੇ ਬਾਈ ਦੇ ਨਾਲ ਹਨਾ।
ਹਾਂ ਹਾਂ ਹਾਂ, ਦੂਰਾ ਬੱਕਰਾ ਸਾਰੇ ਮਸ਼ਹੂਰ ਆ ਬਾਈ।
ਦੂਰਾ ਹੈ ਬੱਕਰੀਆਂ ਵਾਲਾ। ਠੀਕ ਹੈ, ਠੀਕ ਹੈ। ਹਾਂ ਆਪਾਂ ਚੱਲਾਂਗੇ ਉਹਦੇ ਕੋਲੇ। ਤੇ ਬਾਈ ਫਿਰ ਹੁਣ ਵੀ ਤੁਸੀਂ ਜਿਹੜਾ ਇਹਦਾ ਨਾ ਇਲਾਜ ਵਗੈਰਾ ਕਰਦੇ ਹੋ, ਡਾਕਟਰ ਤੋਂ ਕਰਦੇ ਹੋ ਜਾਂ ਕਿਵੇਂ ਵੀ ਆਪ ਹੀ ਕਰਦੇ ਹੋ?
ਲਾ ਤਾਂ ਬਾਈ ਮਾੜਾ ਮੋਟਾ ਤਾਂ ਯਾਰ ਜਿਹੜੀ ਕੋਈ ਬੜਾ ਕੰਮ ਹੋਵੇ ਬੀਚਰ 'ਚ ਫੇਰ ਤਾਂ ਭਾਵੇਂ ਸੱਦ ਲੈ, ਨਹੀਂ ਤਾਂ ਆਪ ਹੀ ਕਰ ਲਈਦਾ ਯਾਰ।
ਅੱਛਾ ਠੀਕ ਹੈ, ਠੀਕ ਹੈ।
ਹਾਂ,
ਕਿਹੜਾ ਡਾਕਟਰ ਆਪਣੇ ਮਸ਼ਹੂਰ ਆ ਫਿਰ?
ਆਪਣੇ ਇੱਕ ਤਾਂ ਪੱਪੂ ਡਾਕਟਰ ਹੈਗਾ ਪਿੰਡ ਦਾ ਹੀ।
ਅੱਛਾ, ਪਿੰਡ ਦਾ ਹੀ ਆ?
ਹਾਂ, ਇੱਕ ਪੰਡਤਾਂ ਦਾ ਮੁੰਡਾ ਹੈਗਾ, ਉਹਨੂੰ ਵੀ ਬੁਲਾ ਬਲੂ ਲੈਂਦੇ ਆ ਕਿਤੇ।
ਅੱਛਾ ਅੱਛਾ,
ਤੇ ਜਾਂ ਤਾਂ ਆਪਾਂ ਨੂੰ ਲੋੜ ਪਈ ਨਹੀਂ, ਆਪਾਂ ਆਪ ਹੀ ਜੜੀਆਂ ਮਾੜੀਆਂ ਮੋਟੀਆਂ ਜਾਣੀ ਕਿ ਦੇਸੀ ਨੁਸਖੇ ਜਿਵੇਂ ਹਲਦੀ ਹੁਲਦੀ ਵਗੈਰਾ ਇਹੋ ਜਿਹੀਆਂ ਚੀਜ਼ਾਂ ਨਾਲ ਆਰਾਮ ਕਰ ਲੈਂਦੇ ਅਸੀਂ ਤਾਂ।
ਹਾਂ। ਅੱਛਾ ਅੱਛਾ, ਦੇਸੀ ਨੁਕਤਿਆਂ ਨਾਲ, ਪੁਰਾਣੇ ਜਿਹੜੇ ਵੈਦਾਂ ਵਾਲੇ ਨੁਕਤੇ ਵਰਤ ਲੈਂਦੇ ਹੋ ਤੁਸੀਂ ਹਨਾ।
ਹਾਂ ਹਾਂ, ਦੇਸੀ ਨੁਸਖੇ। ਹਾਂ ਹਾਂ, ਉਹਨਾਂ ਨਾਲ। ਹਾਂ
ਤੇ ਜਿਹੜੀ ਕੋਈ ਦੇਸੀ ਨੁਕਤਾ ਸਾਂਝਾ ਕਰਨਾ ਚਾਹੋਗੇ ਸਾਡੇ ਨਾਲ ਵੀ ਜਿਹੜਾ ਤੁਸੀਂ ਵਰਤਿਆ ਹੋਵੇ ਵੀ ਹਾਂ ਵੀ ਇਹ ਮੈਂ ਵਰਤਿਆ ਤੇ ਇਹ ਤਸੱਲੀ ਬਖਸ਼ ਨੁਕਤਾ ਹੈਗਾ ਜਿਹੜਾ?
ਹਾਂ, ਜਿਵੇਂ ਕਈ ਵਾਰੀ ਹੁਣ ਬੱਕਰੀ ਹੈਗੀ, ਕਈ ਵਾਰੀ ਬੱਲਾ ਕਣਕ ਖਾ ਜਾਂਦੇ ਜਾਂ ਫਰੇਮਾ ਹੋ ਜਾਂਦਾ ਜਾਂ ਰੋਟੀ ਲੱਗ ਜਾਂਦੀ ਹੈਗੀ ਹਨਾ, ਉਹਨੂੰ ਜੌਂ ਖਾਰ ਤੇ ਕਲਮੀ ਸੋਰਾ ਦੋ ਦੋ ਸੌ ਗ੍ਰਾਮਾਂ ਲੈ ਕੇ ਤੇ ਸਿਰਕਾ ਤੇ ਨਿੰਬੂ, ਤਿੰਨ ਤਿੰਨ ਉਹ ਬਣਾ ਲਿਓ ਉਹਦਾ ਤਿੰਨ।
ਹਾਂ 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 ਹਾਂ। ਹੂੰ। ਅੱਛਾ ਅੱਛਾ, ਹਾਂ ਅਫਰੇਮੇ ਤੋਂ।
ਹਾਂ, ਤਿੰਨ ਚੀਜ਼ਾਂ।
ਹਾਂ।
ਆਪਣੀ ਤਾਂ ਪਹਿਲੇ ਜੀ ਹਟ ਜੂ ਤੇ ਪਹਿਲੀ ਨਾਲ ਨਾਲ ਹੀ, ਤੇ ਨਹੀਂ ਦੂਜਾ ਤਾਂ ਪੱਕਾ ਹੀ ਹੈ।
ਅੱਛਾ। ਹੂੰ। ਨਹੀਂ ਇਹ ਫਿਰ ਪਾਊਡਰ ਬਣਾਉਣਾ ਪੈਂਦਾ ਜਾਂ?
ਨਾ ਨਾ, ਘੋਲ ਬਣ ਜਾਂਦਾ ਉਹਦਾ, ਯਾਨੀ ਕਿ ਸਿਰਕੇ ਦੇ ਵਿੱਚ ਰਗੜ।
ਅੱਛਾ ਘੋਲ, ਠੀਕ ਆ, ਠੀਕ। ਅੱਛਾ।
ਹਾਂ, ਕਲਮੀ ਸੋਰਾ ਤੇ ਜੌਂ ਖਾਰ ਜਿਵੇਂ ਰਗੜਦੀ ਆਪਾਂ ਨੂਣ ਵਾਂਗੂ ਬਣ ਜਾਂਦੀ ਆ ਉਹ।
ਹਾਂ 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 ਹਾਂ, ਜਿਹੜਾ ਗੰਢ ਗੰਢੇ ਪਾਉਂਦੇ ਨੇ ਜਿਹੜੇ ਸਿਰਕੇ 'ਚ।
ਉਦੋਂ ਬਾਅਦ ਸਿਰਕੇ ਦੇ ਵਿੱਚ ਪਾ ਕੇ ਵਿੱਚ ਨਿੰਬੂ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ, ਸਿਰਕਾ ਵਧੀਆ ਸਿਰਕਾ ਹੋਵੇ
ਤੇ ਉਹ ਚੀਜ਼ਾਂ ਜਿਹੜੀਆਂ ਪਹਿਲਾਂ ਦੋ ਦੱਸੀਆਂ ਉਹ ਬੈ- ਕਿੱਥੋਂ ਮਿਲਦੀਆਂ ਫਿਰ? ਪੰਸਾਰ?
ਉਹ ਪੰਸਾਰੀ ਦੀ ਦੁਕਾਨ ਤੋਂ।
ਅੱਛਾ, ਪੰਸਾਰੀ ਤੋਂ ਮਿਲ ਜਾਂਦੀਆਂ।
ਹਾਂ, ਤੇ ਪੰਜ ਸੱਤ ਵਿੱਚ ਨਿੰਬੂ ਨਿਚੋੜ ਲਈ, ਕਿੰਨਾ ਮਰਜ਼ਾ ਫਰੇਮ ਆ ਇੱਕ ਨਾਲ ਨਾ, ਬਸ ਠੀਕ ਆ ਬੱਕਰੀ।
ਅੱਛਾ ਠੀਕ ਹੈ, ਠੀਕ। ਪਰ
ਜਾਂ ਉਹਨੇ ਰੋਟੀ ਜੋ ਕਹਿੰਦੇ ਰੋਟੀ ਨਾਲ ਮਰ ਜਾਣਾ ਪਸ਼ੂ ਤਾਂ ਵੀ ਸਹੀ ਹੋਊਗਾ।
ਹਾਂ ਹਾਂ, ਪਰਖਿਆ ਵਾ ਇਹ ਨੁਕਤਾ?
ਮੇਰਾ ਪਰਖਿਆ ਉਹਦਾ ਤਜਰਬਾ ਹੈਗਾ। ਮੇਰੀ ਆਪਦੀ ਬੱਕਰੀ ਰੋਟੀਆਂ ਖਾ ਗਈ।
ਠੀਕ ਹੈ, ਠੀਕ ਹੈ। ਅੱਛਾ, ਕਿੰਨੀਆਂ ਕੁ ਰੋਟੀਆਂ ਨਾਲ ਫਿਰ ਨੁਕਸਾਨ ਕਰਦੀ ਹੈ ਬੱਕਰੀ? ਇੱਕ ਦੋ ਨਾਲ ਤਾਂ ਨਹੀਂ ਕਰਦੀ ਹੁਣ?
ਬੱਕਰੀ ਇੱਕ ਦੂਣਾ ਦਾ ਕੁਛ ਨਹੀਂ ਕਰਨਾ, ਜੇ ਬਾਹਲੀਆਂ ਗਿੱਲੀਆਂ ਜਾਣੇ ਉੱਤੋਂ ਦੀ ਪਾਣੀ ਪੀ ਜੇ ਫੇਰ ਬੱਕਰੀ ਮਰ ਜਾਂਦੀ ਹੈ ਬਈ।
ਹਾਂ,
ਰੋਟੀ ਬਹੁਤ ਮਾੜੀ ਹੈ ਇਹਨੂੰ ਰੋਟੀ।
ਬਹੁਤ ਮਾੜੀ ਆ।
ਹਾਂ ਹਾਂ, ਖਲ ਪਾ ਸਕਦੇ ਆ ਬਈ।
ਠੀਕ ਆ, ਠੀਕ ਆ। ਤੇ ਬਾਈ ਖਲ ਆਪਾਂ ਪਾ ਸਕਦੇ ਹੁੰਦੇ ਬੱਕਰੀ ਨੂੰ?
ਹਾਂ, ਸੁੱਕੀ ਸੁੱਕੀ ਖਲ ਪਾ ਦੇ।
ਕਿਵੇਂ ਪਾ ਸਕਦੇ ਉਹਨੂੰ ਵੀ ਸਿੱਧੂ ਕੋਈ?
ਵੀ ਐਂ ਜਿਵੇਂ ਖਲ ਹੁੰਦੀ ਹੈ ਬਸ ਪਾ ਦੇ ਹੈ।
ਹਾਂ, ਉਵੇਂ ਪਾ ਦੇ।
ਠੀਕ ਆ। ਕੋਈ ਟਾਈਮ ਇਹਦਾ ਖਲ ਦਾ ਜਾਂ ਪਾਣੀ?
ਕੋਈ ਟਾਈਮ ਨਹੀਂ, ਮੰਨ ਲਾ ਪਾਣੀ ਪੂਣੀ ਨਾ ਪਿਆ ਉਦੋਂ ਬਾਅਦ, ਜਾਣੀ ਕਿ ਵੱਜਣੀ ਪਾਣੀ ਰੱਜੀ ਵਾਲੇ ਆਫਰ ਜਾਂਦੀ ਹੈਗੀ ਸ਼ਾਮ ਨੂੰ, ਸ਼ਾਮ ਦੇ ਟਾਈਮ ਤੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ
ਸਾਡਾ ਤਾਂ ਇਹੀ ਤਜਰਬਾ, ਕਣਕ ਵੀ ਪਾਉਣੇ ਆ ਅਸੀਂ, ਸ਼ਾਮ ਨੂੰ ਪਾਉਣੇ ਆ।
ਬਾਈ, ਹਨਾ ਜਿਵੇਂ ਤੁਸੀਂ ਕਹਿੰਦੇ ਵੀ ਟ੍ਰੇਨਿੰਗ ਲਈ ਨਹੀਂ ਮੈਂ ਕਿਸੇ ਤੋਂ ਵੀ, ਵੀ ਚਲੋ ਉਸਤਾਦ ਤਾਂ ਤੁਹਾਡਾ ਹੈਗੀ ਉਹ ਤਾਂ, ਵੀ ਐਂ ਲੱਗਦਾ ਵੀ ਤੁਸੀਂ ਤਾਂ ਵੀ ਦੋ ਸਾਲਾਂ ਦੇ ਵਿੱਚ ਹਨਾ ਪੂਰਾ ਤੁਹਾਨੂੰ ਤਜਰਬਾ ਆਇਆ ਪਿਆ ਹਨਾ।
ਹਾਂ, ਤਜਰਬਾ ਪੂਰਾ ਵੀਰੇ ਆਪਾਂ ਨੂੰ, ਇਹੋ ਜਿਹੀ ਗੱਲ ਨਹੀਂ।
ਸਹੀ, ਹਾਂ,
ਪ੍ਰਮਾਤਮਾ ਵੱਡੀ ਗੱਲ ਤਾਂ ਪ੍ਰਮਾਤਮਾ, ਜਦੋਂ ਨਿਗਾਹ ਸਿੱਧੀ ਹੈਗੀ ਫਿਰ ਸਾਰਾ ਕੁਝ, ਜਦੋਂ ਪ੍ਰਮਾਤਮਾ ਨੇ ਮੂੰਹ ਮੋੜ ਲਿਆ ਤਾਂ ਫਿਰ ਸਾਰੀਆਂ ਹੀ ਜਾਣਗੀਆਂ, ਕੋਈ ਪਤਾ ਹੀ ਨਹੀਂ ਕਿੱਧਰ ਨੂੰ ਜਾਣਗੀਆਂ।
ਸਹੀ, ਹਾਂ ਸਹੀ ਗੱਲ, ਹਾਂ ਸਹੀ, ਹਾਂ ਸਹੀ, ਇਹ ਤਾਂ ਗੱਲ ਹੈ ਹਨਾ ਬਾਈ।
ਹਾਂ, ਪ੍ਰਮਾਤਮਾ ਦੀ ਵੱਡੀ ਹੱਥ ਦੇਣ ਪ੍ਰਮਾਤਮਾ ਦੀ ਹੈ।
ਨਹੀਂ ਬਾਈ, ਇਹ ਤਾਂ ਮਿਹਨਤ ਵਾਲਾ ਕੰਮ ਆ ਹਨਾ, ਇਹਦੇ ਵਿੱਚ ਕੀ ਆ ਉਹ ਆਪਾਂ, ਹਾਂ ਸਹੀ ਗੱਲ ਆ, ਹਾਂ ਹਾਂ ਇਹ ਤਾਂ ਹੈ ਗੱਲ ਹਨਾ, ਵੀ ਤੁਸੀਂ ਇੰਨੀ ਮਿਹਨਤ ਕਰਦੇ ਹੋ ਹਨਾ, ਕੋਈ ਸੌਖਾ ਕੰਮ ਨਹੀਂ ਹੈਗਾ ਇਹ।
ਹਾਂ, ਮਿਹਨਤ ਵਾਲਾ ਕੰਮ ਆਪਾਂ ਓੜ ਪੋੜ ਕਰ ਸਕਦੇ ਹਾਂ ਜਾਨਵਰ ਦੀ, ਪਰ ਆਪਾਂ ਬਚਾ ਨਹੀਂ ਸਕਦੇ। ਹਾਂ
ਚਲੋ ਵੀ ਅਗਲਾ ਬਿਸਤਰੇ ਦੇ ਵਿੱਚ ਪਿਆ ਦੇਖ ਤਾਂ ਲੈਂਦਾ ਵੀ ਹਾਂ ਬੱਕਰੀਆਂ ਆਪਾਂ ਵੀ ਰੱਖ ਲੈਂਦੇ ਹਾਂ ਨਾ, ਰੀਸੋ ਰੀਸ ਰੱਖੀ ਜਾਂਦੇ।
ਹਾਂ, ਤੇ ਪਈ ਦਾ ਕੋਲੇ ਭਰਾਵਾ ਜਮਾ ਇਹਨਾਂ ਦੇ ਮੰਜਾ ਕੋਲੇ ਢਾ ਕੇ ਪਈ ਦਾ।
ਅੱਛਾ, ਠੀਕ ਹੈ, ਠੀਕ ਹੈ,
ਹਾਂ, ਆਪਾਂ ਐ ਨਹੀਂ ਹੈਗਾ ਵੀ ਪਾਸੇ ਆ, ਮੇਰਾ ਇੱਕ ਘਰ ਇੱਧਰਲੇ ਪਾਸੇ, ਉਧਰ ਜਵਾਕ ਹੁੰਦੇ ਆਗੇ, ਬੱਕਰੀਆਂ ਵਾਲਾ ਮੇਰਾ ਥੋੜਾ ਅੱਡ ਦਾ ਹੈਗਾ, ਬੱਕਰੀਆਂ ਕੋਲੇ ਜਾ ਕੇ ਪਈ।
ਹਾਂ ਅੱਛਾ, ਠੀਕ ਹੈ, ਠੀਕ ਹੈ।
ਹਾਂ ਪੂਰਾ, ਹਾਂ ਪੂਰਾ ਇਹਨਾਂ ਨੂੰ ਐ ਨਹੀਂ ਹੈਗਾ ਵੀ ਕਿਸੇ ਟਾਈਮ ਆਪਾਂ ਸੁਣਨਾ, ਇੱਕ ਘੰਟਾ ਵੀ ਸੁਣਨਾ ਨਹੀਂ ਛੱਡਦਾ ਯਾਰ ਮੈਂ।
ਤੇ ਬਾਈ ਹਾਂ ਦੱਸੋ। ਅੱਛਾ, ਠੀਕ ਹੈ, ਠੀਕ ਹੈ।
ਹਾਂ, ਵੀ ਕਿਵੇਂ ਹੋਊਗਾ, ਜੇ ਛੱਡੂਗਾ ਤਾਂ ਜੰਦੇ ਦੇ ਅੰਦਰ ਹੋਣਗੀਆਂ।
ਰਾਤ ਨੂੰ ਵੀ, ਅੱਛਾ ਰਾਤ ਨੂੰ ਵੀ ਕੋਲੇ ਹਨਾ।
ਹਾਂ, ਰਾਤ ਨੂੰ ਵੀ ਐਂ ਤੈਨੂੰ ਕਹਾਂ।
ਠੀਕ ਹੈ, ਠੀਕ ਹੈ। ਤੇ ਬਾਈ ਜਿਹੜਾ ਆਪਾਂ ਮਾਲ ਵੇਚਦੇ ਆ ਜਾਂ ਜਦੋਂ ਵੀ ਹਨਾ, ਵੀ ਉਹ ਤੁਸੀਂ ਮੰਡੀਆਂ ਤੇ ਵੇਚਦੇ ਹੋ ਜਾਂ ਵੀ ਇੱਥੇ ਕੋਲੇ ਘਰੇ ਵੀ ਵੇਚਦੇ ਹੋ?
ਹਾਂਜੀ, ਘਰੇ ਵੀ ਵਿਕ ਜਾਂਦਾ ਬਾਈ, ਘਰੇ ਵੱਧ ਵੱਧ ਵਿਕਦਾ, ਮਹਿੰਗੀ ਵਿਕਦੀ ਹੈ ਬੱਕਰੀ।
ਅੱਛਾ,
ਉਹੀ ਬੱਕਰੀ ਦੀ ਇੱਥੇ ਵੀਹ ਹਜ਼ਾਰ ਦੀ ਵਿਕੀ, ਉੱਥੇ ਸੋਲਾਂ ਜਾਂ ਸਤਾਰਾਂ ਹਜ਼ਾਰ ਲੱਗਦਾ ਸੀ ਤੁੰਗ ਵਾਲੀ।
ਅੱਛਾ ਜੀ,
ਹਾਂ, ਇੱਥੇ ਤਿੰਨ ਹਜ਼ਾਰ ਵੱਧ ਵਿਕੀ ਹੈ ਜੀ।
ਠੀਕ ਹੈ, ਠੀਕ ਹੈ। ਵੀ ਘਰੇ, ਹਾਂ ਇਹ ਤਾਂ ਚਲੋ ਰੇਟ ਦੀ ਗੱਲ, ਹਾਂ
ਇਹ ਕੋਈ ਪਤਾ ਨਹੀਂ ਗਾ, ਉੱਥੇ ਮਾਲ ਬਾਹਲਾ ਹੁੰਦਾ ਵੀਰੇ, ਅਗਲਾ ਨਾ ਤੈਨੂੰ ਪਤਾ ਉਦੋਂ ਥੋੜਾ ਜਿਹਾ ਫਰਕ ਘੱਟ ਲਾਉਂਦਾ ਪੈਸੇ ਅਗਲਾ।
ਇੱਕ ਐ ਹੁੰਦਾ ਕਿਰਾਇਆ
ਪਰ ਮੰਡੀ ਤੇ ਮਤਲਬ ਇਹ ਹੁੰਦਾ ਕਿ ਮਜਬੂਰੀ ਦੇ ਵਿੱਚ ਅਗਲਾ, ਜੇ ਮਜਬੂਰੀ ਅਗਲਾ ਕਹਿੰਦਾ ਮਹਿੰਗੀ ਸਸਤੀ ਵੇਚ ਆਓ, ਆਹ ਚੀਜ਼ ਹੋ ਜਾਂਦੀ ਹੈਗੀ, ਪਰ ਪੈਸੇ ਘੱਟ ਮਿਲਦੇ ਆ ਮੰਡੀਆਂ ਤੇ, ਇਹ ਗੱਲ ਹੈਗੀ ਹੈ ਜੀ।
ਵੀ ਪੈਸਾ ਨਗਦ ਮਿਲ, ਹਾਂ ਪੈਸਾ ਨਗਦ ਮਿਲ ਜਾਂਦਾ ਹਨਾ। ਹਾਂ ਸਹੀ, ਸਹੀ ਗੱਲ। ਹੂੰ ਬਾਈ ਜੀ ਤੁਸੀਂ ਆਪਦਾ ਕੰਟੈਕਟ ਨੰਬਰ ਜਿਹੜਾ ਦ- ਜ਼ਰੂਰ ਦੱਸੋ ਹਨਾ, ਵੀ ਮੋਬਾਈਲ ਨੰਬਰ ਜਿਹੜਾ ਦੱਸ ਦਿਓ।
ਮੇਰਾ ਨੰਬਰ ਛਿਆਨਵੇਂ ਪੰਜ ਸੌ ਇਕੱਤੀ
ਛਿਆਨਵੇਂ ਪੰਜ ਸੌ ਇਕੱਤੀ ਸਤਵੰਜਾ ਅੱਠ ਸੌ ਸਤਾਨਵੇਂ ਹਨਾ।
ਸਤਵੰਜਾ ਅੱਠ ਸੌ ਸਤਾਨਵੇਂ। ਹਾਂ, ਜਰਨੈਲ ਜੈਲਾ ਮੇਰਾ ਨਾਮ।
ਚਲੋ ਠੀਕ ਹੈ, ਠੀਕ ਹੈ। ਇਹ ਵੀ ਹਨਾ ਕਈ ਵਾਰੀ ਕਿਸੇ ਨੇ ਨੁਕਤਾ ਹੀ ਪੁੱਛਣਾ ਹੁੰਦਾ ਤੁਹਾਨੂੰ ਤਾਂ ਬੱਕਰੀ ਵਾਲ ਨੂੰ ਅਗਲਾ ਕਹਿੰਦਾ ਵੀ ਪੁੱਛ ਲੈਂਦੇ ਚੱਲ ਤੁਹਾਡਾ ਨੰਬਰ ਆ ਗਿਆ ਸਾਡੇ ਕੋਲੇ ਹੁਣ।
ਹਾਂ ਹਾਂ ਹਾਂ, ਮੇਰੀ ਆ ਆਮ ਦੀ ਆਮ ਹੀ ਬੱਕਰੀ ਨੇ ਮੇਰੀ ਨੇ ਖਾ ਗਈ ਸੀ ਮੇਰੀਆਂ।
ਅੱਛਾ, ਠੀਕ ਹੈ, ਠੀਕ ਹੈ,
ਹਾਂ, ਨਾ ਨੁਕਤਾ ਪੁੱਛਿਆ ਕਿਸੇ ਬੰਦੇ ਤੋਂ, ਦੱਸਿਆ ਉਹਨੇ ਨੁਕਤਾ ਆਪਾਂ ਵਰਤਿਆ, ਸਹੀ ਹੋ ਗਈ, ਪਹਿਲੀ ਪਹਿਲੀ ਨਾਲ ਹੀ ਸਹੀ ਹੋ, ਗਾਲਾਂ ਕਰਨ ਲੱਗ ਗਈ ਸੀ।
ਹਾਂ ਹਾਂ ਠੀਕ ਹੈ। ਤੇ ਫਿਰ ਕੋਈ ਹੋਰ ਨੁਕਤਾ
ਉਹ ਨੁਕਤਾ ਕਿਵੇਂ ਵੀ
ਵੀ ਹੋਰ ਕੋਈ ਰੋਗ ਤੋਂ ਹੋਰ ਨੁਕਤਾ ਜਿਵੇਂ ਜੀਭ ਵਗੈਰਾ ਤੋਂ ਕੋਈ ਕਰਦੇ ਹੋ ਦੇਸੀ?
ਜੀ, ਉਹ ਤੇ ਇੱਕ ਜਿਹੜੀ ਖੂਹਾਂ ਵਾਲੀ ਦਵਾਈ ਹੁੰਦੀ ਆ, ਪੈਰ ਪੂਰ ਆ ਜਾਣ ਬਾਈ, ਉਹ ਬਸ ਗਲਾਸ ਚ ਭਿਉਂਲੇ ਚ ਕਿਹੜਾ ਮਰਜ਼ੀ ਪੈਰ ਆ, ਰਾਤ ਨੂੰ ਐ ਡਬੋ ਦੋ ਵਿੱਚ ਉਹਦੇ, ਸਾਡਾ ਡੋਈ ਰੱਖੋ ਇੱਕ ਅੱਧਾ ਮਿੰਟ ਐ ਬਸ, ਉਦੋਂ ਬਾਅਦ ਤੜਕੇ ਨੂੰ ਤੁਰਨ ਲੱਗ ਜਾਂਦੀ ਬੱਕਰੀ, ਕਹਿੰਦੀ ਪੈਰ ਜੇ ਆ ਜਾਂਦੇ ਹੈਗੇ, ਮੂੰਹ ਖੁਰਜੇ ਵਾਂਗੂ ਹੋ ਜਾਂਦਾ।
ਹਾਂ, ਅੱਛਾ, ਹਾਂ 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 ਹਾਂ।
ਸਾਰਿਆਂ ਨਾਲੋਂ ਤਕੜੀ ਚੀਜ਼ ਉਹ ਆ ਜੀ, ਖੂਹਾਂ ਵਾਲੀ ਦਵਾਈ ਹੁੰਦੀ ਹੈ ਜੀ, ਲਾਲ ਜੀ ਦਵਾਈ ਹੁੰਦੀ ਹੈ, ਡਲੀਆਂ ਜੀ ਨਿੱਕੀਆਂ ਨਿੱਕੀਆਂ, ਡਾਕਟਰਾਂ ਦੇ ਮਿਲਦੇ, ਖੂਹਾਂ 'ਚ ਛੱਡਦੇ ਹੁੰਦੇ ਹੈਗੇ ਉਹ।
ਕਿ ਕਿਹੜੀ ਦੱਸਿਆ ਸੀ? ਅੱਛਾ, ਖੂਹਾਂ 'ਚ ਸੁੱਟਦੇ ਹੁੰਦੇ ਆ। ਠੀਕ ਆ, ਠੀਕ ਆ।
ਹਾਂ, ਪਟਾਸੀ ਕਹਿੰਦੇ ਉਹਨੂੰ, ਪਟਾਸੀ।
ਉਹਦੇ ਅੱਛਾ ਪਟਾਸੀ, ਠੀਕ ਆ, ਠੀਕ ਆ।
ਹਾਂ, ਪਟਾਸੀ ਕਹਿੰਦੇ ਆ ਉਹਨੂੰ।
ਤੇ ਉਹ ਪਾਣੀ 'ਚ ਘੋਲ ਦੇਵੇ?
ਡੱਬੀ ਚ ਆਉਂਦੀ ਐਡੀ ਕੁ ਜਿਹੀ, ਪਾਣੀ 'ਚ ਘੋਲ ਲਏ। ਹਾਂ, ਤੁਰਤ ਪੈਰ ਭਿਉਂ ਕੇ ਬਸ ਅੱਧੇ ਗਲਾਸ 'ਚ ਪਾਣੀ, ਅੱਧਾ ਗਲਾਸ ਕਰਕੇ ਐ ਪੈਰ ਵਿੱਚ ਡੁਬੋਈ ਰੱਖੇ ਬੱਕਰੀ ਦਾ, ਜਿਹੜਾ ਪੈਰ ਲੱਗ ਮਾਰਦੀ ਹੈ, ਹਾਂ ਸੈੱਟ ਹੋ ਜਾਂਦੀ।
ਅੱਛਾ, ਹਾਂ, ਅੱਛਾ ਬੱਕਰੀ ਸੈੱਟ ਹੋ ਜਾਂਦੀ ਹੈ। ਠੀਕ ਹੈ, ਠੀਕ ਹੈ। ਤੇ ਮੋਕ ਤੋਂ ਦੇਸੀ ਇਲਾਜ?
ਮੋਗ ਤੋਂ ਚਾਹ ਪੱਤੀ ਵਾਲ ਕੇ ਦੇ ਦੇਣੇ ਆ, ਮਹਿੰਦੀ ਵਾਲ ਕੇ ਦੇ ਦੇ।
ਮਹਿੰਦੀ ਜਿਹੜੀ ਦੁਕਾਨਾਂ ਤੋਂ ਮਿਲਦੀ ਹੈ?
ਮਹਿੰਦੀ ਹਾਂ ਘੋਲ ਕੇ ਦੇ ਦੇ। ਹਾਂ ਹਾਂ ਮਹਿੰਦੀ ਐ, ਪੱਤਾ ਮਹਿੰਦੀ ਹੁੰਦੀ ਹੈ ਕਿਹੜੀ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਵੀ ਦੇਸੀ ਹੋਣੀ ਚਾਹੀਦੀ ਹੈ ਮਹਿੰਦੀ ਉਹ।
ਹਾਂ ਹਾਂ, ਜੇ ਬੰਨ ਪੈ ਜੇ ਬੱਕਰੀ ਨੂੰ ਤਾਂ ਮਿੱਠਾ ਸੋਡਾ ਦੇ ਤੱਤੇ ਪਾਣੀ ਨਾਲ।
ਠੀਕ ਹੈ ਠੀਕ ਹੈ। ਹਾਂ, ਤੱਤੇ ਪਾਣੀ।
ਹਾਂ, ਜੇ ਜ਼ਿਆਦਾ ਮੋਕ ਲੱਗ ਜਾ ਤਾਂ ਉਹੀ ਮਿੱਠਾ ਸੋਡਾ ਠੰਡੇ ਪਾਣੀ ਨਾਲ ਦੇ ਦੇ, ਉਹੀ ਲੋਟ ਕਰ ਦੂਗਾ, ਤਕਸੀਰ ਬਦਲ ਜਾਂਦੀ ਹੈ ਉਹਦੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ ਹਾਂ,
ਚਲੋ ਵਧੀਆ ਹਨਾ, ਜਿਹੜੀ ਤੁਸੀਂ ਜਾਣਕਾਰੀ ਦਿੱਤੀ ਤਾਂ ਕਈ ਵਾਰੀ ਕਿਸੇ ਦਾ ਨਵਾਂ ਕੰਮ ਹੁੰਦਾ।
ਅਸੀਂ ਤਾਂ ਇਹੀ ਯਾਰ, ਅਸੀਂ ਤਾਂ ਡਾਕਟਰ ਦੂਜਾ ਤਾਂ ਬਹੁਤ ਘੱਟ ਆਉਂਦਾ ਸਾਡੇ ਕੋਲੇ ਤਾਂ ਯਾਰ, ਐਵੇਂ ਤੈਨੂੰ ਕਹਿ ਦੇਈਏ।
ਅੱਛਾ ਅੱਛਾ, ਠੀਕ ਹੈ ਠੀਕ।
ਹਾਂ, ਕਦੇ ਕਤਾਈ ਬਸ ਕੀ ਕਹਿਣਾ, ਕਦੇ ਬੁਲਾਉਣਾ ਪੈ ਜੀ।
ਹਾਂ,
ਸਵਾਉਣ ਸਵੂਣ ਵੇਲੇ ਵੀ ਅਸੀਂ ਤਾਂ ਆਪ ਹੀ ਸਵਾ ਸਵੂ ਲੈਂਦੇ ਆ, ਕੋਈ ਉਹ ਨਹੀਂ ਗਾ।
ਅੱਛਾ।
ਹਾਂ,
ਤੇ ਫਿਰ ਜਦੋਂ ਪਹਿਲੀ ਵਾਰ ਤੁਸੀਂ ਬੱਕਰੀ ਸਵਾਈ ਸੀਗੀ ਤਾਂ ਉਦੋਂ ਸੱਦਿਆ ਸੀ ਕਿਸੇ ਨੂੰ ਜਾਂ ਆਪ ਹੀ ਸਮਾ ਲਈ ਸੀ?
ਨਾ ਨਾ, ਆਪ ਹੀ ਸਵਾਈ ਹੈ ਬਈ।
ਅੱਛਾ, ਆਪ ਹੀ ਸਮਾ।
ਪਸ਼ੂ ਪਸ਼ੂ ਭੈਂਸਾਂ ਮੈਂਸਾਂ ਰਹਿੰਦੀਆਂ ਸੀ ਨਾ ਸਾਡੇ ਕੋਲੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਮਾੜੀ ਮੋਟੀ ਨੌਲੇਜ ਹੁੰਦੀ ਹੋਈ ਹੈ ਬਸ।
ਅੱਛਾ, ਤੇ ਇਸ ਵਕਤ ਆਜੋ ਜੀ ਇੱਧਰ ਨੂੰ। ਤੇ ਇਸ ਵਕਤ ਆਪਣੇ ਕੋਲੇ ਕਿੰਨੇ ਪਸ਼ੂ ਹੈ ਜੀ?
ਹੁਣ ਪੰਦਰਾਂ ਸੋਲਾਂ ਨਗ ਹੈਗੇ ਆ ਵੀਰੇ।
ਅੱਛਾ, ਪੰਦਰਾਂ ਸੋਲਾਂ ਵੱਡੇ ਨਾਗ।
ਹਾਂ, ਛੋਟੇ ਮੋਟੇ ਵਿੱਚੇ ਸੱਤ ਅੱਠ ਵੱਡੀਆਂ ਬੱਕਰੀਆਂ ਹੈਗੀਆਂ, ਬਾਕੀ ਬੱਚੇ ਹੈਗੇ, ਚਾਰ ਪੰਜ ਬੱਚੇ ਆ ਘਰੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਨਾਲ ਦੀ ਨਾਲ ਤੁਸੀਂ ਸੇਲ ਕਰੀ ਜਾਂਦੇ ਹੋ ਵੀ ਬਾਹਲਾ ਉਹ ਨਹੀਂ ਕਰਦੇ ਮਾਲ ਹਨਾ?
ਹਾਂ, ਹੁਣ ਮੈਂ ਨਾ ਮੈਨੂੰ ਆਪਾਂ ਨੂੰ ਲੋੜ ਜ਼ਰੂਰਤ ਤੈਨੂੰ ਦੱਸਤਾ ਤਾਂ ਵੀ ਆਪਣੀ ਕੁੜੀ ਦੀ ਟਿਕਟ ਕਰਾਉਣੀ ਸੀ ਆਪਾਂ।
ਅੱਛਾ, ਠੀਕ ਹੈ ਠੀਕ ਹੈ।
ਹਾਂ ਹਾਂ, ਤਾਂ ਕਰਕੇ ਕੁਛ ਵੇਚਤੀਆਂ ਵਿੱਚੋਂ ਬੱਕਰੀਆਂ ਬਈ, ਜਾਣੀ ਗਰਜ ਕੱਢਦੀਆਂ ਬੰਦੇ ਦੇ ਕੋਲ।
ਚਲੋ ਹਨਾ। ਹਾਂ ਤੇ
ਯਾਰ ਹੁਣ ਜੇ ਬੱਕਰੀਆਂ ਨਾ ਹੁੰਦੀਆਂ ਤਾਂ ਕੀ ਵੇਚਦਾ ਮੈਂ?
ਹਾਂ, ਸਹੀ ਸਹੀ ਗੱਲ ਆ। ਹਾਂ, ਤੇ ਬਾਈ ਇਸ ਵਕਤ ਕੋਈ ਬੱਕਰੀ ਤਾਂ ਨਹੀਂ ਵਿਕਾਊ ਹੈਗੀ?
ਬੱਕਰੀਆਂ ਵੇਚ ਦਾਂਗੇ ਬਈ, ਦੋ ਬੱਕਰੀਆਂ ਵਿਕਾਊ ਆਪਣੇ ਕੋਲੇ।
ਲੈ ਸਾਨੂੰ ਵੀ ਦਿਖਾ ਦੇ ਕੇਰਾ, ਆਪਾਂ ਦੱਸ ਵੀ ਦਿੰਨੇ ਹਨਾ।
ਇੱਕ ਤਾਂ ਜਮਾ ਆਹ ਲਾਲੀ ਬੱਕਰੀ ਹੈਗੀ, ਆਹ ਦੇਖ ਲਈ ਇਹ।
ਅੱਛਾ, ਲਾਲੀ ਵੀ ਵੇਚਣੀ ਹੈ।
ਹਾਂ, ਇਹਦੇ ਮਗਰ ਪੱਠ ਹੈਗੀ, ਬਹੁਤ ਸਿਆਣੀ ਬੱਕਰੀ ਹੈਗੀ।
ਲੈ ਵੀ ਸਿਆਣੀ ਸੋਨੂੰ ਬੱਕਰੀ।
ਮਗਰ ਪਾਠਾ ਕਾਲੀ ਇਹਦੇ ਬੂਰ ਕੰਨੀ, ਤੇ ਨਾਲੇ ਹੁਣ ਇਹ ਪੱਚੀ ਦਿਨਾਂ ਦੀ ਫੇਰ ਗੱਭਣ ਹੋਈ ਵੀ ਇਹ ਦੁਬਾਰੇ।
ਅੱਛਾ ਅੱਛਾ
ਸਾਰੀਆਂ ਬੱਕਰੀਆਂ ਦੁਬਾਰੇ ਗੱਭਣਾਂ ਮੇਰੀਆਂ।
ਅੱਛਾ, ਪੱਚੀ ਦਿਨਾਂ ਦੀ ਗੱਭਣ ਹੈ।
ਹਾਂ, ਦੋ ਮਹੀਨੇ ਢਾਈ ਮਹੀਨੇ ਇਹਨਾਂ ਨੂੰ ਸੂੰਗਾਂ ਨੂੰ ਹੋ ਗਿਆ, ਦੋ ਮਹੀਨੇ ਕਿਸੇ ਨੂੰ ਢਾਈ ਮਹੀਨੇ।
ਅੱਛਾ, ਠੀਕ ਹੈ ਠੀਕ ਹੈ। ਆ ਜਿਹੜੀ ਲਾਲੀ ਇਹਦਾ ਰੇਟ ਕੀ ਹੈ?
ਰੇਟ ਇਹਦਾ ਪੱਚੀ ਹਜ਼ਾਰ ਹੈ ਵੀਰੇ।
ਅੱਛਾ, ਪੱਚੀ ਹਜ਼ਾਰ ਹਨਾ।
ਹਾਂ ਹਾਂ,
ਠੀਕ ਹੈ ਠੀਕ ਹੈ। ਲੈ ਵੀ ਕਿਸੇ ਨੇ ਵੀ ਜਿਹੜਾ ਬੱਕਰੀ ਖਰੀਦਣੀ ਹੋਵੇ ਤਾਂ ਖਰੀਦ ਸਕਦਾ, ਬਾਈ ਨਾਲ ਕਰ ਲਿਓ ਕੰਟੈਕਟ। ਕੰਟੈਕਟ ਨੰਬਰ ਅਸੀਂ ਦੱਸਤਾ ਹੈਗਾ ਵੀਡੀਓ ਦੇ ਵਿੱਚ।
ਇੱਕ ਉਹ ਚਿੱਟੀ ਬੱਕਰੀ ਹੈ ਵੀਰੇ।
ਤੇ ਅੱਛਾ, ਇੱਕ ਆਹ ਵੇਚਣੀ ਹੈ।
ਹਾਂ ਚਿੱਟੀ, ਇਹਦੇ ਮਗਰ ਵੀ ਪੱਠ ਹੈਗੀ।
ਠੀਕ ਹੈ।
ਇਹ ਵੀ ਪੱਚੀ ਦਿਨਾਂ ਦੀ ਗੱਭਣ ਹੈ ਦੁਬਾਰੇ, ਦੋ ਦੋ ਦਿਨਾਂ ਦੀ ਬਿੱਥੀ ਤੇ ਲੱਗੀਆਂ ਹੋਈਆਂ ਸਾਰੀਆਂ ਬੱਕਰੀਆਂ।
ਤੇ ਅੱਛਾ, ਇਹ ਕਿੰਨੇ ਦੀ ਵੇਚਣੀ ਹੈ?
ਇਹ ਬਣ ਗਿਆ ਛੱਬੀ ਹਜ਼ਾਰ ਰੁਪਏ ਦੀ।
ਅੱਛਾ, ਛੱਬੀ ਨਾ।
ਹਾਂ, ਪੱਠ ਨਾਲ ਦੇਵਾਂਗੇ ਵੀਰੇ, ਦੋਨਾਂ ਦੋਨਾਂ ਦੇ ਨਾਲ ਦੇਵਾਂਗੇ ਪੱਠ।
ਪੱਠ ਫਿਰ ਨਾਲ ਦੇਵੋਗੇ ਤੁਸੀਂ ਇਹਦੇ ਵੀ? ਅੱਛਾ, ਦੋਨਾਂ ਦੇ ਪੱਠ ਨਾਲ।
ਹਾਂ,
ਠੀਕ ਆ ਠੀਕ ਆ। ਆਹ ਦੋਨੇ ਬੱਕਰੀਆਂ ਜਿਹੜੀਆਂ ਬਾਈ ਦੀਆਂ ਸੇਲ ਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਜਿਹੜਾ ਕੰਟੈਕਟ ਜ਼ਰੂਰ ਕਰ ਲਿਓ ਜੇਕਰ ਕਿਸੇ ਨੇ ਬੱਕਰੀ ਚਾਹਵਾਨ ਹੁੰਦਾ ਹਨਾ ਖਰੀਦਣ ਦਾ ਤਾਂ।
ਦੋ ਬੱਕਰੇ ਬਕਾਊ ਹੈਗੇ।
ਤੂੰ ਲੈ ਬੱਕਰੇ ਵੀ ਦਿਖਾ ਦੇ ਬਾਈ ਆਪਣੇ।
ਆਹ ਖੜਾ ਕਦਾ ਕਾਲਾ ਕੋਲੇ ਹੀ ਖੜਾ।
ਅੱਛਾ, ਇੱਕ ਆ ਬੱਕਰਾ ਬਕਾਊ ਆ ਬਾਈ ਕੋਲੇ ਮਾਲ।
ਹਾਂ ਹਾਂ, ਦੇਖੋ ਉਹ ਬਿੱਲੂ ਕਾਲਾ ਜਿਹੜਾ ਆਪਾਂ ਅੱਗੇ ਦੇਖਿਆ ਸੀਗਾ,
ਲੈ ਵੀ ਬਾਈ ਨੇ ਜਿਹੜਾ ਬਕਾਊ ਮਾਲ ਕਰ ਰੱਖਿਆ ਕਿ ਇੱਕ ਆਹ ਬੱਕਰਾ ਜਿਹੜਾ ਬਕਾਊ ਆ, ਦੇਖ ਸਕਦੇ ਹੋ ਤੁਸੀਂ। ਇਹ ਵੀ ਬੱਕਰਾ, ਇਹ ਕਿੰਨੇ ਦਾ ਬਾਈ ਬੱਕਰਾ?
ਇਹ ਦੇ ਦਾਂਗੇ ਬਾਰਾਂ ਹਜ਼ਾਰ ਦਾ ਵੀਰੇ।
ਅੱਛਾ, ਬਾਰਾਂ ਹਜ਼ਾਰ ਦਾ। ਕਿੰਨੇ ਸਮੇਂ ਦਾ ਹੋ ਗਿਆ?
ਇਹ ਹੋਊਗਾ ਦਸ ਕੁ ਮਹੀਨਿਆਂ ਦਾ।
ਦਸ ਮਹੀਨਿਆਂ ਦਾ। ਚਲੋ ਇਹ ਵੀ ਗੱਲ ਹੋ ਗਈ ਹਨਾ, ਚਲੋ ਵਧੀਆ ਗੱਲ ਹੈ।
ਹਾਂ,
ਤੇ ਆਹ ਬੱਕਰੀ ਦੀ ਉਮਰ ਕਿੰਨੀ ਹੈ?
ਇਹਦਾ ਬਾਈ ਹਜੇ ਦੋ ਦੰਦ ਹੀ ਹੋਈ ਹੈਗੀ, ਦੂਜਾ ਸੂਣ ਤੋਂ ਤਿਆਰ ਆ ਗਈ ਇਹ।
ਅੱਛਾ, ਤੇ ਆਹ?
ਇਹ ਹੋ ਗਈ ਅੱਠ ਦੰਦ, ਇਹ ਇਹ ਅੱਠ ਦੰਦ ਹੋ ਗਈ।
ਅੱਛਾ, ਇਹ ਹੋ ਗਈ ਅੱਠ ਦੰਦ। ਠੀਕ ਹੈ ਠੀਕ ਹੈ।
ਹਾਂ,
ਤੇ ਹੋਰ ਕਿਹੜਾ ਬੱਕਰਾ ਸੀਗਾ ਦੂਜਾ?
ਬੱਕਰਾ ਘੋ ਖੜਾ ਕਾਲਾ ਉਧਰ ਬਿੱਲੂ।
ਲੈ ਆ ਜਾ, ਸੱਦ ਬਿੱਲੂ ਨੂੰ ਵੀ।
ਬਿੱਲੂ ਓਏ ਉਰੇ ਆ।
ਲੈ ਵੀ ਫਿਰ ਆਪਾਂ ਬਿੱਲੂ ਨੂੰ ਵੀ ਦਿਖਾ ਦਿੰਨੇ ਆ।
ਬਿੱਲੂ ਲਾਲਚ ਲੱਗਿਆ ਖੜਾ ਹੁਣ।
ਇੱਕ ਉਹ ਦੂਜੇ ਬਾਈ ਦੇ ਨਾਲ ਵੀ।
ਆ ਯਾਰ, ਇਹਦਾ ਨਾਂ ਹੈਗਾ ਬਿੱਲੂ ਬਾਈ।
ਲੈ ਵੀ ਦੋਸਤੋ, ਇਹ ਵੀ ਜਿਹੜਾ ਬੱਕਰਾ ਜਿਹੜਾ ਹੈਗਾ ਬਕਾਊ ਆ ਬਾਈ ਕੋਲੇ। ਤੇ ਇਹਦਾ ਰੇਟ ਕੀ ਰੱਖਤਾ ਬਾਈ?
ਇਹਦਾ ਪੰਦਰਾਂ ਹਜ਼ਾਰ ਬਾਈ।
ਅੱਛਾ, ਪੰਦਰਾਂ ਹਜ਼ਾਰ।
ਹਾਂ, ਨਾਰਮਲੀ ਆਪਾਂ ਰੇਟ ਰੱਖਿਆ, ਕੋਈ ਬੜਾ ਰੇਟ ਨਹੀਂਗਾ, ਪੂਰਾ ਵਧੀਆ ਬੱਚਾ ਵੀਰੇ।
ਤੇ ਇਹ ਕਿੰਨੇ ਸਮੇਂ ਦਾ ਹੋ ਗਿਆ? ਠੀਕ ਹੈ, ਤੇ ਇਹ ਕਿੰਨੇ ਸਮੇਂ ਦਾ ਹੋ ਗਿਆ?
ਇਹਨੇ ਬੱਚਾ ਇਹ ਹੋ ਗਿਆ ਗਿਆਰਾਂ ਮਹੀਨਿਆਂ ਦਾ ਬਾਈ, ਦੁੱਧ ਦੰਦੀ ਆ ਹਜੇ।
ਅੱਛਾ, ਗਿਆਰਾਂ ਮਹੀਨਿਆਂ ਦਾ। ਲੈ ਵੀ ਦੁੱਧ ਦੰਦ ਜਿਹੜਾ ਬੱਕਰਾ ਹੈਗਾ ਗਿਆਰਾਂ ਮਹੀਨਿਆਂ ਦਾ ਹਜੇ।
ਉੱਚੇ ਮੱਥੇ ਵਾਲਾ, ਉੱਚੇ ਮੱਥੇ ਵਾਲਾ ਬੱਚਾ ਬਾਈ ਇਹ, ਜਿਹੜਾ ਉੱਚਾ ਮੱਥੇ ਵਾਲਾ ਕਹਿੰਦੇ ਇਹਨੂੰ,
ਲੈ ਵਾਕਈ ਬਾਈ ਦਾ ਜਿਹੜਾ ਮਾਲ ਬਰਕਤ ਕਰਦਾਗਾ। ਲੈ ਵੀ ਤੁਸੀਂ ਲੈਣਾ ਤਾਂ ਲੈ ਸਕਦੇ ਹੋ।
ਉੱਚੇ ਮੱਥੇ ਵਾਲਾ ਬੱਚਾ ਵੀਰੇ।
ਠੀਕ ਆ, ਠੀਕ ਆ। ਲੈ ਇਹਦਾ ਕਿਵੇਂ ਉੱਚਾ ਮੱਥਾ ਕਿਵੇਂ ਹੁੰਦਾ?
ਆਹ ਦੇ ਆਹ ਦੇ ਸਿੰਗਾ ਤੋਂ ਉੱਚਾ ਹੁੰਦਾ ਮੱਥਾ ਵੀਰੇ, ਆਹ ਫੁੱਲ ਜਾਈ ਹਾਂ ਬਾਈ,
ਅੱਛਾ, ਇਹਦਾ ਉਹ ਹੁੰਦਾ ਹੈ। ਠੀਕ ਆ, ਠੀਕ ਆ। ਐਂ ਜੇ ਕਿਵੇਂ ਕਰ ਗਿਆ?
ਇਹਦਾ ਇਹਦਾ ਕਰਕੇ ਨਹੀਂ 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 ਬਹਿੰਦਾ ਜੇ ਸੀ ਸਭ
ਗੱਲ ਤਾਂ ਨਹੀਂ ਕੁੱਟ ਗਿਆ? ਅੱਛਾ। ਲੈ ਵੀ ਦੋਸਤੋ, ਤੁਸੀਂ ਜੇਕਰ ਕੋਈ ਜਾਨਵਰ ਚਾਰਾਂ ਦੇ ਵਿੱਚੋਂ ਖਰੀਦਣਾ ਤਾਂ ਖਰੀਦ ਸਕਦੇ ਹੋ ਤੁਸੀਂ। ਛੱਡ ਜਾ,
ਅਨਪੜ੍ਹ ਬੰਦਾ।
ਕੋਈ ਨਹੀਂ, ਮੈਂ ਪੁੱਛਦਾ ਉਹਦਾ ਨਾਂ, ਕੋਈ ਨਹੀਂ। ਹਾਂ, ਗਾਹਕ ਮਿਲ ਗਿਆ। ਲਓ ਜੀ, ਆਪਾਂ ਬਾਈ ਦੇ ਜਿਹੜਾ ਸਾਥੀ ਨਾਲ ਵੀ ਹਨਾ ਥੋੜੀ ਬਹੁਤੀ ਗੱਲਬਾਤ ਕਰ ਲੈਂਦੇ ਆ, ਤੇ ਇਹਨਾਂ ਦਾ ਆਪਾਂ ਪਿੰਡ ਜਾਣਦੇ ਆ ਕਿਹੜਾ ਗਾ, ਤੇ ਬਾਈ ਥੋੜਾ ਜਿਹਾ ਸੰਗਦਾ ਗਾ। ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਨਹੀਂ ਨਹੀਂ
ਪੂਰਾ ਨਾਂ ਹੈਗਾ ਜੀ, ਪੂਰਾ।
ਹਾਂਜੀ, ਆਪਣਾ ਨਾਮ ਕੀ ਹੈ ਬਾਈ?
ਉਹ ਨਹੀਂ ਯਾਰ, ਨਹੀਂ ਵੀਰੇ।
ਤੇ ਪਿੰਡ ਇਹਦਾ ਹੈਗਾ ਢਵਾਲੀ। ਇਹ ਥੋੜਾ ਸੰਗਦਾ ਹੈਗਾ, ਥੋੜਾ ਸੰਗਾਊ ਵੱਧ ਹੈਗਾ ਜੀ।
ਅੱਛਾ, ਚੱਲ ਕੋਈ ਨਹੀਂ, ਬਾਈ ਸੰਗਦਾ ਗਾ, ਤੇ ਇਹ ਬਾਈ ਦੇ ਨਾਲ ਹੀ ਰਹਿੰਦਾ ਗਾ ਬਾਈ ਹਨਾ, ਸਾਥੀ ਇਹ ਗੱਲ ਨਹੀਂ ਕਰਦਾ ਬਾਈ। ਚੱਲ ਕੋਈ ਗੱਲ ਨਹੀਂ, ਮਰਜ਼ੀ ਹੈ ਤੇਰੀ ਬਾਈ, ਗੱਲ ਨਾ ਕਰ। ਤੇ
ਕੋਈ ਨਹੀਂ, ਇਹ ਕਹਿੰਦਾ ਬੱਕਰੀਆਂ ਥੋੜੀਆਂ, ਕੋਈ ਨਹੀਂ, ਇੱਜੜ ਬਣ ਜੂ ਤੇਰੇ ਕੋਲੇ ਹੌਲੀ ਹੌਲੀ।
ਹਾਂ, ਇਹ ਤਾਂ ਮਿਹਨਤ ਦੇ ਨਾਲ ਹਨਾ।
ਬਾਈ ਕੋਲੇ ਵੀ ਇੱਕ ਬੱਕਰ ਕੋਈ ਸੀ।
ਹਾਂ ਬਾਈ, ਤੂੰ ਹੀ ਦੇਖ ਲੈ ਤੂੰ ਹਨਾ, ਇੱਕ ਬੱਕਰੀ ਸੀਗੀ, ਚੱਲ ਹੌਸਲਾ ਨਾ ਹਾਰ ਤੂੰ।
ਹੈਗਾ ਐ ਤਾਂ ਚਾਰ ਪੰਜ ਲੱਖ ਹੈਗੇ, ਕਿਹੜਾ ਸੰਗਦਾ ਥੋੜਾ ਜਿਹਾ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਚਲੋ ਸੰਗਦਾ ਤਾਂ ਕੋਈ ਗੱਲ ਨਹੀਂ। ਤੇ ਬਾਈ ਦਾ ਸਾਥੀ ਹੈ।
ਆਹ ਬੱਕਰਾ ਦਵਾਇਆ ਇਹਨੂੰ ਹੁਣ, ਆਹ ਦੇਖ ਕਿੰਨਾ ਵਧੀਆ ਬਰੀਡਰ ਦੇਖ ਇਹਨੂੰ, ਪੂਰਾ ਚੋਟੀ ਦਾ ਬੱਕਰਾ ਬਾਈ ਦਾ ਇਹਦਾ।
ਲੈ ਬੱਕਰਾ ਵੀ ਦੇਖ ਲਓ ਬਾਈ ਦਾ ਤੁਸੀਂ ਤਾਂ। ਲੈ ਬੱਕਰਾ ਵੀ ਪੂਰਾ ਜਿਹੜਾ ਵਧੀਆ ਰੱਖੀ ਬੈਠਾ, ਤੇ ਗੱਲ ਨਹੀਂ ਕਰਦਾ। ਗੱਲ ਕਰ ਬਾਈ, ਚੱਲ ਕੋਈ ਗੱਲ ਨਹੀਂ ਬਾਈ, ਨਾਂ ਨੂੰ ਹੀ ਦੱਸ ਦੇ ਆਪਦਾ ਕੱਲ।
ਮੇਰਾ ਨਾਂ ਪੂਰਾ ਬਈ,
ਅੱਛਾ, ਆਹ ਦੇਖ, ਐਂ ਗੱਲ ਹੋ ਜਾਂਦੀ ਹੈ।
ਸੰਗੀ ਦਾ ਨਹੀਂ ਹੁੰਦਾ ਕੁਛ।
ਲੈ ਨਾਂ ਕੀ ਹੈ ਜੀ ਆਪਣਾ?
ਪੂਰਾ ਵੀਰੇ।
ਅੱਛਾ, ਪੂਰਾ ਸਿੰਘ ਹਨਾ। ਤੇ ਪਿੰਡ ਕਿਹੜਾ ਜੀ?
ਹਾਂ, ਢਵਾਲੀ।
ਅੱਛਾ, ਢਵਾਲੀ ਪਿੰਡ ਆ ਹਨਾ।
ਹੂੰ।
ਤੇ ਕਿੰਨਾ ਕੁ ਚਿਰ ਹੋ ਗਿਆ ਬਾਈ ਕੰਮ ਕਰਦੇ ਨੂੰ?
ਉਹ ਯਾਰ ਪਹਿਲਾਂ ਇਹ ਦੋ ਕੀ ਸੀ ਮੇਰੇ ਕੋਲੇ ਤਾਂ ਬੱਕਰੀਆਂ, ਹੌਲੀ ਹੌਲੀ ਵਧ ਗਈਆਂ, ਹੁਣ ਹੈਗੀਆਂ ਪੰਜ ਛੇ ਹੈਗੀਆਂ।
ਅੱਛਾ ਅੱਛਾ, ਤੇ ਮੁੱਲ ਖਰੀਦੀਆਂ ਸੀ ਜਾਂ ਕਿਵੇਂ?
ਹੂੰ। ਮੁੱਲ ਹੀ ਖਰੀਦੀਆਂ ਸੀਗੀਆਂ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਬੱਕਰੀਆਂ ਦਾ ਕੰਮ?
ਥੋੜਾ ਚਿਰ ਹੀ ਹੋਇਆ, ਸਾਲ ਕੀ ਸਾਲ ਡੂਢ ਕੁ ਸਾਲ ਹੀ ਹੋਇਆ।
ਪਹਿਲਾਂ ਹੀ ਕੰਮ ਕਰਦੇ ਸੀ?
ਪਹਿਲਾਂ ਵਾ ਦਿਹਾੜੀ ਦਾ ਪਈ।
ਠੀਕ ਹੈ, ਠੀਕ ਹੈ। ਬੱਕਰੀਆਂ ਦਾ ਫਿਰ ਕਿਸੇ ਨੇ ਕਿਹਾ ਸੀ ਬੱਕਰੀਆਂ ਲੈ ਲਾ ਕਿ ਆਪ ਹੀ?
ਕਾਹਨੂੰ ਕਿਹਾ ਤਾਂ ਕਾਹਨੂੰ, ਇਹ ਜਵਾਕ ਜਿਹਨੇ ਲੈਤੀ ਸੀ ਇੱਕ ਬਰਬਰੀ ਦੀ, ਉੱਥੋਂ ਆ ਉਹ ਵੇਚ ਕੇ ਉਹ ਸੂਪੀ ਕੋ ਮੇਰੇ ਕੋਲੇ ਆ ਕੇ ਉਹਦੇ ਪੱਟੇ ਦੋ ਲਿਆਂਦੀਆਂ, ਮੇਮਣੇ ਲਿਆਂਦੇ ਦੋ, ਤੇ ਉਹਨਾਂ ਤੋਂ ਵਾਧਾ ਵਾਧਾ ਕੰਮ ਵੱਧ ਗਿਆ।
ਅੱਛ ਅੱਛਾ, ਉੱਥੋਂ ਪੁੱਛ ਪੈ ਗਿਆ। ਅੱਛਾ, ਠੀਕ ਹੈ, ਠੀਕ ਹੈ, ਚਲੋ ਠੀਕ ਹੈ, ਠੀਕ ਹੈ, ਵਾਧਾ ਵਾਧਾ ਕੰਮ ਵੱਧ ਗਿਆ।
ਹਾਂ।
ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ ਬਾਈ ਹਨਾ, ਵਧੀਆ ਗੱਲ ਆ ਜਿਹੜਾ ਕੰਮ ਤੂੰ ਕਰਦਾ ਰਹਿ।
ਹੁਣ ਹੈਗੇ ਪੰਜ ਛੇ ਨਾਗ ਆ ਗਏ।
ਕਿੰਨ? ਅੱਛਾ, ਪੰਜ ਛੇ ਨਾਗ ਆ, ਠੀਕ ਹੈ ਠੀਕ ਹੈ।
ਹਾਂ, ਬਸ ਘਰੇ ਬੱਚੇ।
ਅੱਛਾ, ਫਿਰ ਹੁਣ ਇਹੀ ਕੰਮ ਕਰੀ ਜਾਣਾ।
ਹੈਂ, ਹਾਂ, ਬਸ ਇਹੀ ਤੋਰਾਂਗੇ।
ਚੱਲ ਵਧੀਆ ਹਨਾ ਯਾਰ, ਦਿਹਾੜੀ ਨਾਲੋਂ ਤਾਂ ਇੱਕ ਆਪਦਾ ਰੁਜ਼ਗਾਰ ਤੋਰਿਆ ਤੂੰ, ਵਧੀਆ ਗੱਲ ਆ ਹਨਾ।
ਹਾਂ ਹਾਂ ਹਾਂ।
ਚੱਲ ਤੇ ਟਾਈਮ ਪਾਸ ਜਿਹੜਾ ਹੋ ਰਿਹਾ ਤੇਰਾ ਹਨਾ।
ਹੂੰ ਹੂੰ।
ਤੇ ਫਿਰ ਬੱਕਰੀਆਂ ਦੇ ਵਿੱਚ ਵੀ ਕਰ ਰਿਹਾ ਕੰਮ ਪੈ ਟਾਈਮ ਪਾਸ ਕੇ?
ਅੜੇ।
ਲੈ ਬੜਾ, ਇਹ ਬੱਕਰਾ ਤੇਰਾ? ਅੱਛਾ, ਇਹ ਕਦੋਂ ਲੈਤਾ?
ਇਹ ਹੋ ਗਏ ਅੱਠ ਦਸ ਦਿਨ ਹੋ ਗਏ ਤਿੰਨ।
ਅੱਛਾ, ਅੱਠ ਦਸ ਦਿਨ ਹੋ ਗਏ।
ਹੂੰ।
ਲੈ ਵੀ ਬਾਈ ਜਿਹੜਾ ਹਨਾ, ਚਲੋ ਬਹੁਤ ਇੰਨਾ ਹੀ ਸ਼ੁਕਰ ਆ ਬਾਈ ਨੇ ਗੱਲਬਾਤ ਕੀਤੀ ਸਾਡੇ ਨਾਲ। ਤੇ ਬਾਈ ਜਿਹੜਾ ਸੀਗਾ ਥੋੜਾ ਜਿਹਾ ਸੰਗਦਾ, ਤੇ ਬਾਈ ਦਾ ਧੰਨਵਾਦ ਬਾਈ ਤੇਰਾ ਬਹੁਤ ਬਹੁਤ ਹਨਾ।
ਧੰਨਵਾਦ।
ਜਿਹੜਾ ਹਨਾ ਬਾਈ ਦਾ ਸਾਥੀ ਜਿਹੜਾ ਸੰਗਦਾ ਸੀਗਾ। ਆ ਜਾਓ ਬਾਈ ਮਾਲਕ ਨੂੰ ਚੱਲ ਵੜਦੇ ਆ ਤੇ ਆਪਾਂ ਫਿਰ ਬਾਈ ਨਾਲ ਗੱਲਬਾਤ ਕਰਦੇ ਆ ਹਨਾ। ਤੇ ਬਾਈ ਜਿਵੇਂ ਹਨਾ ਬੱਕਰੀ ਵਾਲਿਆਂ ਨੂੰ ਸ਼ੌਂਕ ਹੁੰਦਾ ਹਨਾ ਵੀ ਕੁਛ ਨਾ ਕੁਛ ਗਾਉਂਦੇ ਰਹਿੰਦੇ ਆ ਹਨਾ ਆਪਦੇ ਮਨੋਰੰਜਨ ਦੇ ਵਾਸਤੇ, ਤੇ ਤੁਸੀਂ ਵੀ ਗਾਉਣੇ ਹੋ ਕੋਈ ਮਾੜਾ ਮੋਟਾ?
ਅੱਛਾ। ਨਾ ਨਾ, ਬਸ ਤਾਂ ਗਾਣੇ ਤਾਂ ਮੋਬਾਈਲ ਮੂਲ ਦੇਖੀ ਜਾਂਦੇ ਰਹਿੰਦੇ ਆਲੇ ਮਨੋਰੰਜਨ ਵਾਸਤੇ।
ਅੱਛਾ, ਮੋਬਾਈਲ ਤੇ ਦੇਖਦੇ ਹੋ ਹੈਂ?
ਹਾਂ, ਮੋਬਾਈਲ ਤੇ ਗਾਣੇ ਸੁਣ ਲਏ ਬਸ ਐਂ ਟਾਈਮ ਪਾਸ ਹੋਈ ਜਾਂਦਾ, ਕਦੇ ਖਬਰਾਂ ਦੇਖ ਲਈਆਂ।
ਠੀਕ ਹੈ, ਠੀਕ। ਹਾਂ। ਅੱਛਾ ਵੀ, ਅੱਛਾ ਅੱਛਾ, ਠੀਕ ਹੈ ਠੀਕ ਹੈ। ਆਪ ਨਹੀਂ ਗਾਉਂਦੇ ਗਾਉਂਦੇ।
ਹਾਂ, ਆਏ ਆਏ ਹੋ। ਹਾਂ, ਆਪਣੇ
ਤੇ ਬਾਈ ਫਿਰ ਆਪਾਂ ਕਿੰਨੀ ਕੁ ਬਾਟ ਕੱਢ ਦਿੰਦੇ ਆ ਡੇਲੀ ਤੁਰੇ ਫਿਰਦੇ?
ਅਸੀਂ ਤਾਂ ਬਈ ਕਿਰਾਂ ਤਾਂ ਹੁਣ ਨੇੜੇ ਨੇੜੇ ਹੀ ਰਹਿੰਦੇ ਆ। ਜਦੋਂ ਮਤਲਬ ਕੱਖ ਹੁਣ ਵਧੀਆ ਹੋਏ ਵਿਆਹ ਦੇਖ, ਜਦੋਂ ਕੱਖ ਨਹੀਂ ਹੁੰਦੇ ਉਦੋਂ ਫਿਰ ਗਾਹਾਂ ਲੰਘਣਾ ਪੈਂਦਾ ਹੈਗਾ।
ਹਾਂ ਹਾਂ। ਅੱਛਾ, ਠੀਕ ਹੈ, ਜੇ ਤਾਂ ਪੱਠੇ ਮਿਲੀ ਜਾਣ ਤਾਂ ਖੜੇ ਰਹਿੰਦੇ ਹੋ ਹਨਾ?
ਹਾਂ, ਫਿਰ ਤਾਂ ਨੇੜੇ ਹੀ ਖੜ ਜਾਣੇ ਆ।
ਠੀਕ ਹੈ।
ਜਦੋਂ ਕੱਖ ਨਹੀਂ ਹੁੰਦੇ ਫਿਰ ਲੰਮੇ ਵੀ ਲੰਘ ਜਾਣਾ, ਉਹ ਪੁਲ ਤੇ ਵੀ ਵਗ ਜਾਣੇ ਆ ਗਾਹਾਂ ਵਾਲੇ ਤੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ,
ਤੇ ਘਰੇ ਫਿਰ ਵਾਪਸੀ ਵਗੈਰਾ ਕਿੰਨੇ ਕੁ ਵਜੇ ਕਰਦੇ ਹੋ?
ਪੰਜ ਵਜੇ ਹੱਕ ਦੇਣੇ ਆ ਬਈ।
ਅੱਛਾ, ਪੰਜ ਵਜੇ ਨੂੰ ਤੁਸੀਂ ਐ ਹੁੰਦਾ ਵੀ ਘਰੇ ਚੱਲੀਏ ਹੈ, ਜਿੱਡੀ ਮਰਜ਼ੀ ਦੂਰ ਹੋਵਾਂ ਹੈਂ।
ਹਾਂ, ਘਰੇ, ਹਾਂ, ਪੰਜ ਸਾਢੇ ਪੰਜ ਵਜੇ। ਹਾਂ, ਪੰਜ ਵਜੇ ਨੂੰ ਮੂੜਾ ਲਾ ਦੇਣੇ ਆ, ਜੇ ਬੜਾ ਦੂਰ ਹੋਏ ਤਾਂ ਦਸ ਮਿੰਟ ਪਹਿਲਾਂ ਤੁਰ ਪੈਂਦੇ ਆ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਤੜਕੇ ਫਿਰ ਕਿਵੇਂ ਸਮਾਂ ਹੁੰਦਾ?
ਹਾਂ, ਤੜਕੇ ਬਸ ਅੱਠ ਕੁ ਵਜੇ ਧੁੱਪੇ ਕੱਢ ਦੇਣੇ ਹੈਗੇ ਤੇ ਇੱਕ ਡੂਢ ਵਜੇ ਫਿਰ ਇੱਧਰੋਂ ਹੱਕ ਲਿਆਈਦਾ ਹੈਗਾ, ਚਾਹ ਚੂਹ ਪੀ ਕੇ, ਰੋਟੀ ਰੂਟੀ ਖਾ ਕੇ।
ਹਾਂ। ਅੱਛਾ ਬਾਈ, ਅੱਛਾ ਚਾਰੇ ਤੇ ਡਿਪੈਂਡ ਹੋ ਕਿ ਕੋਈ ਖਾਦ ਖਰਾਕ ਪਾਉਣੇ ਹੋ ਘਰੇ?
ਪਾਉਣੇ ਆ ਬਈ ਨੀਰਾ ਨੂਰਾ ਹੀ ਪਾਉਣੇ ਹੈਗੇ।
ਅੱਛਾ, ਨੀਰੇ ਦਾ ਕੀ ਰੇਟ ਚੱਲ ਰਿਹਾ ਆਪਣੇ ਅੱਜ ਕੱਲ੍ਹ?
ਹਾਂ, ਨੀਰਾ ਹਜ਼ਾਰ ਰੁਪਏ ਹੈਗਾ ਬੱਠਲ ਬਈ, ਰਾਜਸਥਾਨ ਚ ਆਉਂਦਾ, ਹਜ਼ਾਰ ਨੂੰ ਦਿੰਦੇ ਆ।
ਅੱਛਾ ਅੱਛਾ, ਇੱਥੋਂ ਲੈਂਦੇ ਹੋ ਜਾਂ ਰਾਜ?
ਹਾਂ, ਇੱਥੋਂ ਪਿੰਡੋਂ ਹੀ ਆਉਂਦੀ ਹੁੰਦੀ ਹੈ ਗੱਡੀ ਰਾਜਸਥਾਨ ਚੋਂ।
ਅੱਛਾ ਅੱਛਾ, ਠੀਕ ਹੈ।
ਠੀਕ।
ਐਸੇ ਆਹ ਢਾਂਗੀ ਦਾ ਫਿਰ ਇਹ ਕਿੱਥੋਂ ਮਿਲਦੀ ਹੈ ਢਾਂਗੀ ਜਿਹੜੀ ਲਈ ਬੈਠਾ ਜੀ ਮੈਂ?
ਢਾਂਗੀ ਬਈ ਭਦੌੜੋਂ ਵੀ ਮਿਲ ਜਾਂਦੀ ਹੈ, ਬਰਨਾਲਿਓਂ ਵੀ ਮਿਲਦੀ ਹੈ ਇਹ।
ਅੱਛਾ, ਠੀਕ ਹੈ ਠੀਕ ਹੈ।
ਹਾਂ,
ਇਹ ਕਿੰਨੇ ਕੁ ਦੀ ਆਈ ਸੀਗੀ?
ਇਹ ਢਾਈ ਤਿੰਨ ਕੁ ਸੌ ਦੀ ਹੈ ਬਈ ਇਹ। ਹਾਂ
ਅੱਛਾ, ਤੇ ਜਿੱਦਣ ਫਿਰ ਤੁਸੀਂ ਢਾਂਗੀ ਚੱਕੀ ਸੀਗੀ ਹਨਾ, ਤੇ ਫਿਰ ਐ ਨਹੀਂ ਲੱਗਿਆ ਸੰਗ ਜੀ ਵੀ ਦਰਜੀ ਤੋਂ ਸਿੱਧਾ ਹੀ ਬੱਕਰੀਆਂ ਤੇ?
ਹਾਂ, ਮੈਨੂੰ ਤਾਂ ਨਹੀਂ ਸੰਗ ਲੱਗੀ ਊਂ, ਜਾਣੀ ਲੋਕ ਮੈਨੂੰ ਜ਼ਰੂਰ ਕਹਿੰਦੇ ਆ ਯਾਰ, ਯਾਰ ਤੇਰਾ ਕੰਮ ਪੱਖੇ ਵਾਲਾ ਸੀ, ਤੇਰਾ ਬੈਠਕ ਵਾਲਾ ਕੰਮ ਵਧੀਆ ਕੰਮ, ਸਰਦਾਰੀ ਕੰਮ ਸੀ।
ਹੂੰ। ਹਾਂ ਹਾਂ
ਰਹਿੰਦੇ ਤਾਂ ਪਰ ਹੁਣ ਵੀ ਸਰਦਾਰਾਂ ਵਾਂਗੂ ਹੀ ਹੈਗਾ, ਆਪਾਂ ਨੂੰ ਕੋਈ ਉਹ ਨਹੀਂ, ਪਰ ਲੋਕਾਂ ਨੂੰ ਰਹਿੰਦਾ ਸੀ।
ਹਾਂ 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 ਹਾਂ।
ਮੈਨੂੰ ਕੋਈ ਬੇਸ਼ਰਮੀ ਨਹੀਂ, ਲੋਕ ਮੇਰੀ ਬੇਸ਼ਰਮੀ ਲੋਕ ਮੰਨਦੇ ਆ ਯਾਰ।
ਅੱਛਾ ਅੱਛਾ।
ਜਿਹੜੇ ਮੇਰੇ ਦੋਸਤ ਮੁੰਡਾ ਉਹ ਕਹਿ ਦਿੰਦੇ ਆ ਯਾਰ ਤੂੰ ਵਧੀਆ ਕੰਮ ਸੀ, ਕਾਹਨੂੰ ਬੱਕਰੀਆਂ ਦੇ ਕੰਮ 'ਚ ਕਿਉਂ ਪੈ ਗਿਆ ਯਾਰ।
ਹਾਂ ਹਾਂ ਹਾਂ।
ਤੇ ਪਹਿਲਾਂ ਤਾਂ ਘਰ ਦੇ ਵੀ ਕਰਦੇ ਹੁੰਦੇ ਸੀ, ਹੁਣ ਘਰ ਦੇ ਵੀ ਟਿਕ ਟੁਕ ਗਏ ਆਪਣੇ।
ਅੱਛਾ, ਠੀਕ ਹੈ ਠੀਕ ਹੈ।
ਹਾਂ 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 ਹਾਂ।
ਤੇ ਜਦੋਂ ਦੇਖਿਆ ਨਾ ਵੀ ਬੱਕਰੀਆਂ ਨੇ ਤੁਹਾਡਾ ਰੰਗ ਭਾਗ ਲਾਏ, ਤਾਂ ਫਿਰ ਅਗਲਾ ਟਿਕ ਜਾਂਦਾ ਹਨਾ, ਫਿਰ ਅਗਲਾ ਉਦੋਂ ਕਹਿ ਦਿੰਦਾ ਵੀ ਮੈਨੂੰ ਵੀ ਦਵਾ ਦੇ ਦੋ ਹਨਾ।
ਹੁਣ ਤਾਂ ਬਾਹਰਲੀ ਕੁੜੀ ਵੀ ਕਹਿੰਦੀ ਡੈਡੀ ਕੋਈ ਨਹੀਂ, ਕਹਿੰਦੀ ਆਪਣੀ ਸੜਕ ਨਹੀਂ ਹੁੰਦਾ, ਤੈਨੂੰ ਇਕੱਠੀਆਂ ਹੀ ਲੈ ਦਾਂਗੇ ਵਾਹਵਾ।
ਹਾਂ।
ਹਾਂ ਹਾਂ, ਵਿਚਾਰੀ ਐਵੇਂ ਕਹਾਂ।
ਅੱਛਾ, ਠੀਕ ਹੈ ਠੀਕ ਹੈ। ਚੱਲ ਵਧੀਆ ਗੱਲ ਆ ਹਨਾ।
ਹੋਰ।
ਵੀ ਮਿਹਨਤ ਦਾ ਕੋਈ ਡਰ ਨਹੀਂ ਹੈਗਾ।
ਜਵਾਕ ਆਪਣੇ ਬਈ ਬਾਹਰ ਵਗ ਗਏ, ਮੈਂ ਮਿਹਨਤ ਕਰੀ, ਆਪਾਂ ਪਸ਼ੂ ਪਾਲਿਆ, ਆਪਾਂ ਕੋਈ ਕੋਈ ਚੰਗਾ ਮਾੜਾ ਕੰਮ ਨਹੀਂ ਜ਼ਿੰਦਗੀ 'ਚ ਕਰਿਆ।
ਹੂੰ ਹਾਂ ਹਾਂ, ਠੀਕ ਹੈ ਠੀਕ ਹੈ, ਵਧੀਆ।
ਕੋਈ ਆਪਾਂ ਨੂੰ ਪਿੰਡ 'ਚ ਐ ਨਹੀਂ ਕਹਿ ਸਕਦਾ, ਆਹ ਕਹਿ ਸਕਦਾ ਵੀ ਯਾਰ ਬੱਕਰੀਆਂ ਰੱਖ ਲੈ ਤੂੰ, ਕੰਮ ਵਧੀਆ ਇੱਧਰ।
ਹਾਂ ਹਾਂ, ਉਹ ਬਾਈ ਇਹ ਤਾਂ ਕੰਮ ਦੀ ਤਾਂ ਕਾਹਦੀ ਸੰਗ ਆ ਹਨਾ।
ਮੈਂ ਕਹਿੰਦਾ ਯਾਰ ਮੈਨੂੰ ਤਾਂ ਕੋਈ ਬੇਸ਼ਰਮੀ ਨਹੀਂ ਸੋਨੂੰ ਹੋਊਗੀ, ਮੈਨੂੰ ਤਾਂ ਕੋਈ ਨਹੀਂ, ਤਾਂ ਨਜ਼ਾਰੇ ਆ ਇੱਥੇ, ਮੈਂ ਨਾ ਨਾ ਕਿਸੇ ਦੀ ਨਿੰਦਿਆ ਨਾ ਕਿਸੇ ਦੀ ਚੁਗਲੀ, ਮੌਜਾਂ ਕਰਦੇ ਨੂੰ ਘਰੇ ਆ ਜਾਣਾ ਬਿਨਾਂ ਟੈਨਸ਼ਨ ਤੋਂ, ਫ੍ਰੀ।
ਹਾਂ ਹਾਂ, ਠੀਕ ਹੈ ਠੀਕ ਹੈ। ਹਾਂ, ਵਧੀਆ ਹਨਾ, ਕੁਦਰਤ ਦੇ ਰੰਗ। ਹਾਂ, ਕੁਦਰ ਕੁਦਰਤ ਦੇ ਜਿਹੜਾ ਰੰਗ ਹੈ।
ਕੁਦਰਤ ਰੰਗ, ਕੋਈ ਜੀਵ ਟੱਕਰ ਗਿਆ, ਕੋਈ ਪੰਛੀ ਟੱਕਰ ਗਿਆ, ਮੌਜਾਂ ਕਰਦੇ ਆ ਬਾਈ।
ਹਾਂ ਹਾਂ ਹਨਾ। ਹਾਂ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂ, ਦਰਖਤ, ਖੁੱਲੀ ਹਵਾ ਹੈਗੀ ਤੇ ਖੁੱਲੀ ਹਵਾ ਵਾਤਾਵਰਨ ਤੇ ਮੌਜਾਂ ਨਾਲ ਰਹੀਦਾ ਭਰਾਵਾ ਜੀ ਤੈਨੂੰ ਕਦੇ।
ਹਾਂ ਹਾਂ, ਜਿਹੜਾ ਹਾਂ, ਸਹੀ ਗੱਲ ਆ, ਆਪਦੀ ਮਰਜ਼ੀ ਨਾਲ ਬਹਿ ਜਾਓ ਖੜ ਜਾਓ ਹਨਾ, ਇਹ ਤਾਂ ਹੈ ਗੱਲ।
ਹਾਂ, ਸਰਦਾਰੀ ਹੈ ਜੀ।
ਹਾਂ ਤੇ ਬ-
ਹਾਂ, ਤੇ ਪਤੀਲੀ ਵਾਲਾ ਕੰਮ ਹੈ ਅਸੀਂ ਕਰਿਆ ਨਹੀਂ ਹਜੀ।
ਅੱਛਾ।
ਹਾਂ, ਪਤੀਲੀ ਵਾਲਾ ਕੰਮ ਨਹੀਂ ਅਸੀਂ ਅੱਜ ਕਰਿਆ।
ਹਾਂ,
ਘਰੋਂ ਇੱਕ ਵਜੇ ਤੁਰਦੇ ਆ ਰੋਟੀ ਰੂਟੀ ਖਾ ਕੇ।
ਠੀਕ ਹੈ।
ਹਾਂ ਹਾਂ, ਜਿਵੇਂ ਉਹ ਬੰਦੇ ਆ ਗਏ, ਉਹਨਾਂ ਕੋਲੇ ਪਤੀਲੀਆਂ ਪਤੂਲੀਆਂ ਵੀ ਪੁਰਾਣਾ, ਉਹ ਹਜੇ ਹਜੇ ਲੰਮਾ ਕੰਮ ਜਦੋਂ ਚੱਲ ਪਿਆ, ਉਦੋਂ ਲੰਮਾ- ਜਦੋਂ ਬਾਹਲਾ ਲੰਮਾ ਹੋ ਗਿਆ ਵੀ ਜਾਣੀ ਕਿ ਸੌ ਡੂਢ ਪਸ਼ੂ ਹੋ ਜੇ, ਸੌ ਪਸ਼ੂ, ਫਿਰ ਲੰਮਾ ਕੰਮ ਹੋ ਜਾਂਦਾ, ਫਿਰ ਫਿਰ ਆਪਾਂ ਤੜਕੇ ਹੀ ਕੱਢ ਦਿੰਦਾ ਫਿਰ ਬੰਦਾ।
ਅੱਛਾ ਅੱਛਾ। ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ ਹੈ। ਵੀ ਉਦੋਂ ਤੁਸੀਂ ਪਤੀਲੀ ਚੱਕਾਂਗੇ ਹੈਂ। ਠੀਕ ਹੈ ਠੀਕ।
ਹਾਂ, ਚ ਕੋਈ ਸੰਗ ਕੋਈ ਨਹੀਂ, ਚੱਕਾਂਗੇ ਜ਼ਰੂਰ, ਪੂਰੀ ਵਧੀਆ ਲਿਆਵਾਂਗੇ ਸਿਉਣੇ ਵਰਗੀ ਪ- ਪਿੱਤਲ ਦੀ ਪਤੀਲੀ।
ਹਾਂ, ਚੱਕਾਂਗੇ ਜ਼ਰੂਰ। ਠੀਕ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਹਾਂ,
ਹਾਂ, ਇਹ ਤਾਂ ਹੈ ਹਨਾ।
ਹੁਣ ਆਏ ਆ ਵੀ ਨੇੜੇ ਨੇੜੇ ਰਹਿੰਦੇ ਆ, ਵੀ ਘਰੋਂ ਚੱਲ ਚਾਹ ਪੀ ਕੇ ਆ ਜੀ, ਨੇੜੇ ਪਸ਼ੂ ਥੋੜੇ ਹੈਗੇ।
ਹਾਂ, ਇਹ ਤਾਂ ਹੈ। ਹਾਂ, ਥੋੜੇ ਜਿਹਾ ਚਲੋ ਰੱਜ ਵੀ ਜਾਂਦੇ ਆ ਹਨਾ, ਜੇ ਮਾਲ ਜ਼ਿਆਦੇ ਹੋਵੇ ਤਾਂ ਹੱਕਦਿਆਂ ਤੋਂ ਹੀ ਟਾਈਮ ਲੰਘ ਜਾਂਦਾ ਹੈਗਾ ਤਾਂ।
ਹਾਂ ਹਾਂ ਰਾਜਾ, ਤਾਂ ਮਾਲ ਜ਼ਿਆਦਾ ਹੁੰਦਾ ਫਿਰ ਲੰਮਾ ਜਾਣਾ ਪੈਂਦਾ। ਹਾਂ, ਲੰਮਾ ਜਾ ਜਾਣਾ ਪੈਂਦਾ।
ਹਾਂ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ ਹਾਂ, ਬੱਕਰੀਆਂ ਇੱਕ ਨੰਬਰ ਆਪਣੀਆਂ, ਕੋਈ ਹੈਗੀਆਂ ਪੂਰੀਆਂ ਵਧੀਆ ਬੱਕਰੀਆਂ, ਨਾਲੇ ਆਪਾਂ ਘੱਟ ਰੇਟ 'ਚ ਲੈਤੀਆਂ ਜਮਾਂ।
ਬੱਕਰੀਆਂ ਆਪਣੀਆਂ ਇੱਧਰ ਵੀ ਵਗ ਗਈਆਂ ਹਨਾ। ਹੂੰ ਹਾਂ, ਸਹੀ ਗੱਲ ਆ।
ਹਾਂ,
ਲੈ ਉਹ ਵੀ ਕਿ ਬੱਕਰੀਆਂ ਦੇ ਉੱਤੇ ਵੀ ਜਿਹੜੀ ਝਾਤੀ ਮੜੀ ਮੜੀ ਮਰਵਾ ਦੇ ਨਾਲ ਦੀ ਨਾਲ ਹਨਾ ਬਾਈ ਦੇ ਉੱਤੇ, ਤੇ ਬਾਈ ਦਾ ਵੀ ਥੋੜਾ ਬਹੁਤਾ ਜਿਹੜਾ ਮੂੰਹ ਮਹਾਂਦਰਾ ਦਿਖਾ ਉਹਦਾ, ਦੂਜੇ ਦਾ ਵੀ ਬਹੁਤ ਸੰਗਦਾ ਬਾਈ ਯਾਰ ਹਨਾ।
ਮੈਂ ਪੂਰਾ ਮੇਰੇ ਨਾਲ ਹੀ ਰਹਿੰਦਾ ਬਾਈ ਇਹ।
ਲੈ ਹਾਂ,
ਹਾਂ, ਮੈਂ ਇਹਦੇ ਨਾਲ ਹੀ ਚਾਰਦਾ ਵੱਧ।
ਠੀਕ ਹੈ ਠੀਕ ਹੈ।
ਹਾਂ ਹਾਂ, ਬਾਕੀ ਮਣ ਮਿਣਿਆਂ ਦੇ ਮੇਲੇ ਆ ਇਹਦੇ ਨਾਲ, ਬਸ ਛੋਟੇ ਹੁੰਦੇ ਵੀ ਇਕੱਠੇ ਹੀ ਖੇਡਦੇ ਰਹੇ ਹਾਂ ਅਸੀਂ।
ਜੋਟੀ ਬਣੀ ਹਨਾ, ਬੰਦਾ ਜਿਹੇ ਜਿਹਾ ਬੰਦਾ ਹੁੰਦਾ ਯਾਰ ਉਹੇ ਜਿਹਾ। ਹਾਂ ਹਾਂ, ਅੱਛਾ, ਦਿਲ ਮਿਲਿਆ ਵਾ ਇਹਦੇ ਨਾਲ ਬੰਦੇ ਨਾਲ।
ਹਾਂ ਹਾਂ, ਦਿਲ ਮਿਲਿਆ ਵਾ, ਛੋਟੇ ਹੁੰਦੇ ਵੀ ਇਕੱਠੇ ਹੀ ਹੁੰਦੇ।
ਠੀਕ ਹੈ, ਇਹਨੂੰ ਵੀ ਫਿਰ ਇਸੇ ਕੰਮ 'ਚ ਹੀ ਲਿਆਂਦਾ ਹਨਾ ਤੂੰ।
ਹਾਂ,
ਠੀਕ ਹੈ ਠੀਕ ਹੈ। ਲੈ ਵੀ ਪੂਰਾ ਸਿਆ ਤੇਰੀ ਬਣ ਗਈ ਹੁਣ ਪੂਰੀ ਫੋਟੋ ਪੂਰੀ ਘੈਂਟ, ਬੱਕਰੇ ਨਾਲ ਖਿੱਚਦੀ ਲੈ ਤੇਰੇ ਨਾਲ ਹੀ।
ਮੈਂ ਤਾਂ ਇਹਨੂੰ ਕਹਿਤਾ, ਮੈਂ ਕਿਹਾ ਨਾਲ ਰਹੇਗਾ ਤੇ ਇੱਜੜ ਹੀ ਬਣ ਜੂਗਾ ਆਪਣਾ, ਵੱਡਾ ਵਾਲਾ ਇੱਜੜ ਬਣਾਵਾਂਗੇ ਦੋਨੇ ਪੂਰਾ।
ਹਾਂ, ਸਹੀ ਗੱਲ ਆ ਬਾਈ, ਆਪਦਾ ਕੰਮ ਆ ਹਨਾ, ਸਰਦਾਰੀ ਕੰਮ ਹੈ।
ਹਾਂ ਹਾਂ,
ਤੇ ਬੱਕਰੇ ਨਾਲੋਂ ਵੀ ਸੋਹਣੀ ਫੋਟੋ ਆ ਰਹੀ ਜਿਹੜੀ ਬਾਈ ਦੀ। ਲੈ ਵੀ ਬਾਈ ਖੜਾ ਨਹਿਰ ਦੇ ਕੰਢੇ ਤੇ ਠੰਡੀ ਹਵਾ ਚੱਲੀ ਜਾਂਦੀ।
ਨਹਿਰ ਦੇ ਕੰਢੇ ਤੇ ਠੰਡੀ ਹਵਾ ਗਈ, ਦੇਖ ਠੰਡੇ ਦੇ ਕਿਨਾਰੇ ਤੇ ਖੜਾ ਪੂਰਾ ਠੰਡੀ ਹਵਾ 'ਚ।
ਅੱਛਾ ਹਾਂ,
ਇੱਕ ਨਾਂ ਬਾਈ ਦਾ ਪੂਰਾ।
ਹਾਂ।
ਇੱਕ ਨਾ ਪੂਰਾ ਤੇ ਠੰਡ ਠੁੰਡ ਲੱਗਦੀ ਨਹੀਂ ਇਹਨੂੰ ਬਾਈ ਨੂੰ, ਜਮਾ ਹੀ ਜਮਾ ਨਹਿਰ 'ਚ ਜਿਹੜਾ ਖੜਾ ਸਿਆਲਾਂ ਦਾ ਕੰਮ ਆ।
ਹਾਂ
ਚਲੋ ਅੱਜ ਤਾਂ ਧੁੱਪ ਨਿਕਲੀ ਵੀ ਆ ਕਿ ਨਹੀਂ ਵਿੱਕੀ?
ਹਾਂ, ਨਾ ਬਚਾਈ ਬੈਠਾ ਬਾਈ ਨੇ ਠੰਡ ਤੋਂ।
ਹਾਂ, ਬਾਈ ਨੇ ਜਿਹੜੀ ਬਹੁਤ ਵਧੀਆ ਜਿਹੜੀ ਸਾਨੂੰ ਹਨਾ ਜਾਣਕਾਰੀ ਦਿੱਤੀ, ਜਿੰਨਾ ਬਾਈ ਨੇ ਤਜਰਬਾ ਆਪਦਾ ਇਕੱਠਾ ਕੀਤਾ ਸੀਗਾ ਦੋ ਸਾਲਾਂ 'ਚ, ਜਿੰਨਾ ਬੱਕਰੀਆਂ ਦਾ ਕੰਮ ਕਰਦੇ ਨੂੰ ਬਾਈ ਨੂੰ ਸਮਾਂ ਹੋ ਗਿਆ, ਤੇ ਬਾਈ ਨੇ ਚੰਗੀ ਚੋਖੀ ਜਿਹੜੀ ਆਪਦੀ ਜਾਣਕਾਰੀ ਇਕੱਠੀ ਕੀਤੀ ਹੋਈ ਹੈ। ਤੇ ਬਾਈ ਦਾ ਸਾਥੀ ਥੋੜਾ ਸੰਗਦਾ ਸੀਗਾ ਤੇ ਇਹ ਹੁਣ ਹੁਣ ਲੋਟ ਆਇਆ ਹਨਾ ਵੀ ਕਿ ਹੁਣ ਬਣਾ ਇਹਦੀ ਪੂਰੀ ਵੀਡੀਓ।
ਤੇ ਧੰਨਵਾਦ ਬਾਈ ਹਨਾ।
ਤੁਹਾਡਾ ਵੀ ਬਹੁਤ ਧੰਨਵਾਦ ਬਾਈ ਜਿਹੜਾ ਸਾਡੇ ਕੋਲੇ ਬੱਕਰੀਆਂ ਵਾਲੇ ਕੋਲੇ ਆਏ।
ਹਾਂ ਹਾਂ ਸਹੀ ਗੱਲ ਆ ਬਾਈ।
ਤੁਹਾਡੇ ਦਰਗੇ ਅਸੀਂ ਬੁਲੰਦੀਆਂ ਨੂੰ ਛੂਹਾਂਗੇ।
ਹਾਂ ਬਾਈ, ਹਾਂ ਸਹੀ ਗੱਲ ਆ ਬਾਈ।
ਸਾਨੂੰ ਕੋਈ ਜਾਣਦਾ ਨਹੀਂ ਸੀ ਬੱਕਰੀਆਂ ਵਾਲਿਆਂ ਨੂੰ, ਪੁਰਾਣੇ ਬੰਦੇ ਦੱਸਦੇ ਹੁੰਦੇ ਆ ਕਿ ਜਾਣਦਾ ਨਹੀਂ ਸੀ ਬੱਕਰੀਆਂ ਵਾਲਿਆਂ ਨੂੰ, ਤਾਂ ਉਹ ਸਮਝਦੇ ਹੁੰਦੇ ਸੀ ਵੀ ਇਹ ਤਾਂ ਬੱਕਰੀਆਂ ਵਾਲਾ ਹੀ ਆ ਯਾਰ।
ਹਾਂ ਸਹੀ ਗੱਲ ਆ ਬਾਈ। ਹਾਂ ਹਾਂ
ਪਰ ਹੁਣ ਤੁਹਾਡੇ ਸਿਰ ਤੇ ਅਸੀਂ ਦੂਰ ਤੱਕ ਪਹੁੰਚ ਜਾਂਗੇ।
ਹਾਂ ਠੀਕ ਆ ਬਾਈ, ਧੰਨਵਾਦ ਹਨਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਈ, ਤੁਹਾਡੇ ਚੈਨਲ ਦਾ ਬਈ, ਤੁਹਾਡਾ ਵੀਰੇ ਬਹੁਤ ਧੰਨਵਾਦ ਆਇਆ।
ਕੋਈ ਨਹੀਂ ਕੋਈ ਨਹੀਂ ਬਾਈ। ਹਾਂ ਠੀਕ ਹੈ ਬਾਈ। ਦੋਸਤੋ, ਕਿਸੇ ਹੋਰ ਬੱਕਰੀਆਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਤਦ ਤੱਕ ਦੇ ਲਈ ਰੱਬ ਰਾਖਾ।